ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ। ਦੋਸਤੋ, ਹਾਜ਼ਰ ਹੋਇਆ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਉਮੀਦ ਹੈ ਤੁਸੀਂ ਬਾਕੀ ਕਹਾਣੀਆਂ ਦੀ ਤਰ੍ਹਾਂ ਇਸ ਕਹਾਣੀ ਨੂੰ ਵੀ ਬਹੁਤ ਪਿਆਰ ਦੇਵੋਗੇ ਅਤੇ ਪਸੰਦ ਕਰੋਗੇ ਅਤੇ ਅੱਗੇ ਵੀ ਲਾਈਕ ਸ਼ੇਅਰ ਜ਼ਰੂਰ ਕਰੋਗੇ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਦਰਵਾਜ਼ੇ ਦੀ ਘੰਟੀ ਦੀ ਆਵਾਜ਼ ਸੁਣ ਕੇ ਅੰਸ਼ੂ ਦਰਵਾਜ਼ਾ ਖੋਲ੍ਹਣ ਆਇਆ ਤਾਂ ਅੰਸ਼ੂ ਦਰਵਾਜ਼ੇ ਦੀ ਹੋਲ ਵਿੱਚ ਦੀ ਦੇਖਣ ਲੱਗਿਆ ਤੇ ਦੇਖਦਾ ਹੀ ਹੈਰਾਨ ਹੋ ਗਿਆ, ਕਿਉਂਕਿ ਦਰਵਾਜ਼ੇ 'ਤੇ ਉਸ ਦੀ ਦਾਦੀ ਇੱਕ ਔਰਤ ਨਾਲ ਖੜ੍ਹੀ ਸੀ। ਉਹ ਦੇਖਦੇ ਹੀ ਆਵਾਜ਼ਾਂ ਮਾਰਨ ਲੱਗਿਆ ਕਿ ਚਾਚੀ, ਦੇਖੋ ਕੌਣ ਆਇਆ। ਚਾਚੀ ਨੇ ਕਿਹਾ, ਬੇਟਾ, ਤੂੰ ਕਿਉਂ ਰੌਲਾ ਪਾ ਰਿਹਾ ਹੈ? ਅੰਸ਼ੂ ਬੋਲਿਆ, ਚਾਚੀ, ਤੁਹਾਡੀ ਆਫਤ ਆਈ ਹੈ। ਚਾਚੀ ਨੇ ਕਿਹਾ, ਆਫਤ? ਤੂੰ ਇਸ ਤਰ੍ਹਾਂ ਕਿਉਂ ਕਹਿ ਰਿਹਾ ਹੈ? ਅੰਸ਼ੂ ਬੋਲਿਆ, ਚਾਚੀ, ਤੁਸੀਂ ਹੀ ਤਾਂ ਦਾਦੀ ਨੂੰ ਆਫਤ ਕਹਿੰਦੇ ਹੋ। ਦਾਦੀ ਦੇ ਨਾਲ ਇੱਕ ਹੋਰ ਬੁੱਢੀ ਔਰਤ ਆਈ ਹੈ। ਚਾਚੀ, ਮੈਂ ਦਰਵਾਜ਼ਾ ਖੋਲ੍ਹ ਦੇਵਾਂ? ਉਹ ਬੋਲੀ, ਨਹੀਂ, ਲਾਈਟ ਬੰਦ ਕਰ ਦੇ ਤਾਂ ਕਿ ਦਾਦੀ ਨੂੰ ਲੱਗੇ ਕਿ ਘਰ ਵਿੱਚ ਕੋਈ ਨਹੀਂ। ਚੁੱਪਚਾਪ ਵਾਪਸ ਆ ਜਾ। ਅਜੇ ਤਾਂ ਉਸਨੂੰ ਗਏ ਪੰਦਰਾਂ ਦਿਨ ਹੀ ਹੋਏ ਸੀ, ਉਹ ਪਿੰਡੋਂ ਐਨੀ ਜਲਦੀ ਵਾਪਸ ਕਿਉਂ ਆ ਗਈ? ਉਸ ਦਾ ਉੱਥੇ ਮਨ ਨਹੀਂ ਲੱਗਿਆ? ਅੰਸ਼ੂ ਨੇ ਬਿਲਕੁਲ ਉਸੇ ਤਰ੍ਹਾਂ ਕੀਤਾ ਜਿਵੇਂ ਜੀਵਿਕਾ ਨੇ ਕਿਹਾ ਸੀ। ਦਰਵਾਜ਼ਾ ਬੰਦ ਕਰਕੇ ਸਾਰੇ ਸ਼ਾਂਤ ਹੋ ਗਏ। ਬਹੁਤ ਦੇਰ ਤੱਕ ਦਰਵਾਜ਼ਾ ਨਹੀਂ ਖੋਲ੍ਹਿਆ ਤਾਂ ਬਾਹਰ ਖੜ੍ਹੀ ਹੋਈ ਪੁਸ਼ਪਾ ਜੀ ਨੇ ਦਰਵਾਜ਼ੇ ਦੇ ਹੋਲ ਵਿੱਚ ਦੀ ਦੇਖਿਆ ਤਾਂ ਘਰ ਵਿੱਚ ਕੋਈ ਵੀ ਦਿਖਾਈ ਨਹੀਂ ਦੇ ਰਿਹਾ ਸੀ। ਸੋਚਣ ਲੱਗੀ, ਪਤਾ ਨਹੀਂ ਕਿੱਥੇ ਚਲੇ ਗਏ, ਦਰਵਾਜ਼ਾ ਤਾਂ ਅੰਦਰੋਂ ਬੰਦ ਹੈ। ਜੇ ਸਾਰੇ ਬਾਹਰ ਗਏ ਹੁੰਦੇ ਤਾਂ ਦਰਵਾਜ਼ਾ ਬਾਹਰੋਂ ਲੌਕ ਹੋਣਾ ਸੀ। ਫਿਰ ਅੰਦਰੋਂ ਸੂਰਜ ਆਇਆ ਤੇ ਕਹਿਣ ਲੱਗਿਆ, ਜੀਵਿਕਾ, ਤੂੰ ਹਾਲ ਵਿੱਚ ਇੰਨਾ ਹਨੇਰਾ ਕਿਉਂ ਕਰਕੇ ਰੱਖਿਆ ਹੋਇਆ? ਜੀਵਿਕਾ ਨੇ ਕਿਹਾ, ਸੁਣੋ ਜੀ, ਮਾਂ ਜੀ ਆਈ ਹੈ ਤੇ ਨਾਲ ਹੀ ਇੱਕ ਹੋਰ ਔਰਤ ਹੈ। ਸੂਰਜ ਨੇ ਕਿਹਾ, ਇੱਕ ਹੋਰ ਔਰਤ? ਜ਼ਰੂਰ ਦਾਦੀ ਹੋਵੇਗੀ। ਦਾਦੀ ਨੂੰ ਕਿਉਂ ਲੈ ਕੇ ਆਈ? ਉਹ ਤਾਂ ਪਿੰਡ ਵਿੱਚ ਚਾਚਾ ਜੀ ਦੇ ਨਾਲ ਸੀ। ਸੂਰਜ ਦੀ ਪਤਨੀ ਜੀਵਿਕਾ ਕਹਿਣ ਲੱਗੀ, ਬੁੱਢੀ ਪਾਗਲ ਹੋ ਗਈ ਹੈ। ਖੁਦ ਦੇ ਰਹਿਣ ਲਈ ਟਿਕਾਣਾ ਨਹੀਂ, ਸਿਵਿਆਂ 'ਚ ਲੱਤਾਂ ਨੇ ਜਿਹੜੀ ਬੁੱਢੀ ਦੀਆਂ, ਉਸ ਨੂੰ ਵੀ ਆਪਣੇ ਨਾਲ ਲੈ ਕੇ ਆ ਗਈ। ਡੋਰਬੈਲ ਅਜੇ ਵੀ ਵੱਜ ਰਹੀ ਸੀ। ਆਵਾਜ਼ ਸੁਣ ਕੇ ਅੰਦਰੋਂ ਵੱਡਾ ਬੇਟਾ ਅਰਜੀਤ ਵੀ ਆ ਗਿਆ ਤੇ ਬੋਲਿਆ, ਡੋਰਬੈਲ ਵੱਜ ਰਹੀ ਹੈ, ਤੁਸੀਂ ਸਾਰੇ ਹਾਲ ਵਿੱਚ ਹੋ, ਦਰਵਾਜ਼ਾ ਕਿਉਂ ਨਹੀਂ ਖੋਲ੍ਹ ਰਹੇ? ਸੁਣਾਈ ਨਹੀਂ ਦਿੰਦਾ? ਛੋਟਾ ਭਰਾ ਸੂਰਜ ਬੋਲਿਆ, ਵੀਰੇ, ਮਾਂ ਪਿੰਡ ਤੋਂ ਵਾਪਸ ਆਈ ਹੈ ਤੇ ਨਾਲ ਹੀ ਦਾਦੀ ਵੀ ਆਈ ਹੈ। ਹੁਣ ਤਾਂ ਉਹਨਾਂ ਦੇ ਲਈ ਦੋ ਕਮਰੇ ਖਾਲੀ ਕਰਨੇ ਪੈਣਗੇ। ਅਰਜੀਤ ਨੇ ਕਿਹਾ, ਦੋਵੇਂ ਇੱਕ ਕਮਰੇ ਵਿੱਚ ਰਹਿ ਲੈਣਗੀਆਂ। ਤੇਰੇ ਕੋਲ ਸਟੋਰ ਰੂਮ ਹੈ, ਉਹ ਦੇ ਦੇਵੀਂ। ਸੂਰਜ ਬੋਲਿਆ, ਸਟੋਰ ਰੂਮ ਤਾਂ ਬਹੁਤ ਛੋਟਾ ਹੈ, ਉੱਪਰੋਂ ਕੋਈ ਖਿੜਕੀ ਵੀ ਨਹੀਂ, ਉੱਥੇ ਤਾਂ ਦੋ ਮੰਜੇ ਵੀ ਨਹੀਂ ਰੱਖੇ ਜਾਣੇ। ਮਾਂ ਦਾ ਕਮਰਾ ਤੁਹਾਡੇ ਹਿੱਸੇ ਆਇਆ, ਤੁਸੀਂ ਉਹੀ ਕਮਰਾ ਉਹਨਾਂ ਨੂੰ ਦੇ ਦਿਓ। ਮਾਂ ਦੇ ਮਰਨ ਤੋਂ ਬਾਅਦ ਤੁਹਾਡਾ ਹੀ ਹੋ ਜਾਵੇਗਾ। ਡੋਰਬੈਲ ਅਜੇ ਵੀ ਵੱਜਦੀ ਜਾ ਰਹੀ ਸੀ। ਅਰਜੀਤ ਨੇ ਕਿਹਾ, ਤੂੰ ਚਾਹੁੰਨਾ ਕਿ ਦੋਵਾਂ ਦਾ ਖਰਚਾ ਮੈਂ ਇਕੱਲਾ ਚੁੱਕਾਂ? ਬਹੁਤ ਚਲਾਕ ਹੈ। ਅਰਜੀਤ ਦੀ ਪਤਨੀ ਵੀ ਉੱਥੇ ਆ ਗਈ, ਬੋਲੀ, ਕਦੋਂ ਦੀ ਡੋਰ ਬੈਲ ਵੱਜ ਰਹੀ ਹੈ, ਕੌਣ ਆ ਬਾਹਰ, ਕੋਈ ਭਿਖਾਰੀ ਆ? ਤੁਸੀਂ ਦਰਵਾਜ਼ਾ ਕਿਉਂ ਨਹੀਂ ਖੋਲ੍ਹ ਰਹੇ? ਅਰਜੀਤ ਨੇ ਆਪਣੀ ਪਤਨੀ ਨੂੰ ਕਿਹਾ, ਜਾ, ਜਾ ਕੇ ਤੂੰ ਦਰਵਾਜ਼ਾ ਖੋਲ੍ਹ ਦੇ, ਬਾਹਰ ਤੇਰੀ ਸੱਸ ਤੇ ਦਾਦੀ ਸੱਸ ਖੜ੍ਹੀਆਂ ਨੇ। ਉਹ ਬੋਲੀ, ਨਾ ਨਾ, ਮੈਂ ਨਹੀਂ ਜਾਵਾਂਗੀ। ਅਜੇ ਤਾਂ ਮਾਂ ਜੀ ਨੂੰ ਗਏ ਹੋਏ ਇੱਕ ਹਫ਼ਤਾ ਹੀ ਹੋਇਆ, ਦੁਬਾਰਾ ਵਾਪਸ ਵੀ ਆ ਗਈ। ਪਿੰਡ ਵਿੱਚ ਉਸਦਾ ਮਨ ਕਿਉਂ ਨਹੀਂ ਲੱਗਿਆ? ਬੈਗ ਚੁੱਕਿਆ ਤੇ ਵਾਪਸ ਆ ਗਈ। ਉਹਨਾਂ ਦੇ ਕਮਰੇ ਵਿੱਚ ਤਾਂ ਮੇਰੀਆਂ ਸਹੇਲੀਆਂ ਬੈਠੀਆਂ ਨੇ। ਫਿਰ ਅਰਜੀਤ ਦੀ ਪਤਨੀ ਮਿਤਾਲੀ ਦਰਵਾਜ਼ਾ ਖੋਲ੍ਹਦੀ ਹੈ ਤਾਂ ਦੇਖਦੀ ਹੈ ਕਿ ਦਰਾਣੀ ਜੀਵਿਕਾ ਦੇ ਮੰਮੀ ਪਾਪਾ ਆਏ ਨੇ। ਅੰਦਰ ਆਉਂਦੇ ਹੀ ਜੀਵਿਕਾ ਦੀ ਮਾਂ ਬੋਲੀ, ਐਨੀ ਦੇਰ ਕਿਉਂ ਕਰ ਦਿੱਤੀ ਦਰਵਾਜ਼ਾ ਖੋਲ੍ਹਣ ਵਿੱਚ? ਇੱਕ ਤਾਂ ਤੂੰ ਸਾਨੂੰ ਬੁਲਾ ਲੈਂਦੀ ਆ ਤੇ ਫਿਰ ਦਰਵਾਜ਼ਾ ਨਹੀਂ ਖੋਲ੍ਹਦੀ। ਜੀਵਿਕਾ ਆਪਣੀ ਮਾਂ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ। ਮਾਂ, ਤੁਸੀਂ ਆਏ ਸੀ? ਪਰ ਅੰਸ਼ੂ ਤਾਂ ਕਹਿ ਰਿਹਾ ਸੀ ਕਿ ਦਾਦੀ ਆਈ ਆ। ਜੀਵਿਕਾ ਦੀ ਮਾਂ ਨੇ ਕਿਹਾ, ਫੋਨ ਆਇਆ ਸੀ ਤੇਰਾ, ਤੇਰੀ ਤਬੀਅਤ ਖਰਾਬ ਹੈ, ਤਾਂ ਫਿਰ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਘਬਰਾ ਗਈ। ਉਲਟਾ ਹੁਣ ਤੁਸੀਂ ਦਰਵਾਜ਼ਾ ਨਹੀਂ ਖੋਲ੍ਹ ਰਹੇ ਸੀ, ਮੇਰਾ ਤਾਂ ਸਾਹ ਹੀ ਰੁਕ ਗਿਆ ਸੀ। ਜਲਦੀ ਨਾਲ ਇੱਕ ਗਲਾਸ ਪਾਣੀ ਲੈ ਕੇ ਆ। ਜੀਵਿਕਾ ਨੇ ਕਿਹਾ, ਪਰ ਮਾਂ, ਮੈਂ ਤਾਂ ਕੋਈ ਫੋਨ ਨਹੀਂ ਕੀਤਾ, ਮੇਰੀ ਤਬੀਅਤ ਵੀ ਠੀਕ ਹੈ। ਫਿਰ ਪੁਸ਼ਪਾ ਜੀ ਤੇ ਉਸਦੀ ਬਾਨਵੇਂ ਸਾਲਾਂ ਦੀ ਸੱਸ ਦਰਸ਼ਨਾ ਜੀ ਸੋਟੀ ਦਾ ਸਹਾਰਾ ਲੈਂਦੇ ਹੋਏ ਅੰਦਰ ਆਈਆਂ ਤੇ ਉਹਨਾਂ ਨੇ ਕਿਹਾ, ਅਸੀਂ ਤੇਰੀ ਮਾਂ ਨੂੰ ਫੋਨ ਕਰਕੇ ਬੁਲਾਇਆ ਕਿਉਂਕਿ ਤੁਸੀਂ ਦਰਵਾਜ਼ਾ ਨਹੀਂ ਖੋਲ੍ਹ ਰਹੇ ਸੀ, ਇਸ ਲਈ ਮੈਂ ਇਹ ਤਰੀਕਾ ਅਪਣਾਇਆ ਤਾਂ ਕਿ ਦਰਵਾਜ਼ਾ ਖੁੱਲ੍ਹ ਜਾਵੇ। ਤੁਸੀਂ ਦਰਵਾਜ਼ਾ ਖੋਲ੍ਹਣ ਵਿੱਚ ਇੰਨਾ ਟਾਈਮ ਕਿਉਂ ਲਗਾ ਦਿੱਤਾ? ਅਸੀਂ ਗੁਆਂਢੀਆਂ ਦੇ ਘਰ ਚਲੀਆਂ ਗਈਆਂ ਸੀ ਤੇ ਉੱਥੋਂ ਹੀ ਫੋਨ ਕੀਤਾ। ਤਾਂ ਵੱਡੀ ਨੂੰਹ ਨੇ ਕਿਹਾ ਕਿ ਖਾਣਾ ਖਾਣ ਤੋਂ ਬਾਅਦ ਅੱਖ ਲੱਗ ਗਈ ਸੀ। ਪੁਸ਼ਪਾ ਜੀ ਦੇਖਦੀ ਹੈ ਕਿ ਦੋਨੋਂ ਬੇਟੇ ਤੇ ਨੂੰਹਾਂ ਸਭ ਹਾਲ ਵਿੱਚ ਹੀ ਬੈਠੇ ਹਨ, ਛੋਟੀ ਨੂੰਹ ਵੀ ਉਹਨਾਂ ਦੇ ਕੋਲ ਖੜ੍ਹੀ ਹੈ। ਪੁਸ਼ਪਾ ਜੀ ਨੂੰ ਮਾਮਲਾ ਕੁਝ ਸਮਝ ਨਹੀਂ ਆਇਆ। ਪਹਿਲਾਂ ਉਸਨੇ ਆਪਣੀ ਸੱਸ ਦਰਸ਼ਨਾ ਜੀ ਨੂੰ ਕਮਰੇ ਵਿੱਚ ਬਿਠਾਇਆ ਤੇ ਦੇਖਿਆ ਵੱਡੀ ਨੂੰਹ ਮਿਤਾਲੀ ਦੀਆਂ ਸਹੇਲੀਆਂ ਉੱਥੇ ਬੈਠ ਕੇ ਪਾਰਟੀ ਕਰ ਰਹੀਆਂ ਸੀ ਤੇ ਗੱਪਸ਼ਪ ਮਾਰ ਰਹੀਆਂ ਸੀ, ਚੰਗੇ ਚੰਗੇ ਪਕਵਾਨ ਖਾ ਰਹੀਆਂ ਸੀ ਅਤੇ ਉਹਨਾਂ ਦਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀ। ਇਹ ਸਭ ਦੇਖ ਕੇ ਪੁਸ਼ਪਾ ਜੀ ਘਬਰਾ ਗਈ। ਫਿਰ ਆਪਣੀ ਸੱਸ ਦਰਸ਼ਨਾ ਜੀ ਨੂੰ ਦੂਜੇ ਕਮਰੇ ਵਿੱਚ ਬਿਠਾਇਆ ਅਤੇ ਆਪਣੀ ਵੱਡੀ ਨੂੰਹ ਦੇ ਕੋਲ ਗਈ ਤੇ ਕਿਹਾ, ਇਹ ਸਭ ਕੀ ਹੈ? ਮੇਰੇ ਕਮਰੇ ਵਿੱਚ ਤੇਰੀਆਂ ਸਹੇਲੀਆਂ ਕੀ ਕਰ ਰਹੀਆਂ ਹਨ? ਵੱਡੀ ਨੂੰਹ ਮਿਤਾਲੀ ਨੇ ਕਿਹਾ, ਤੁਸੀਂ ਦਾਦੀ ਨੂੰ ਵੀ ਇੱਥੇ ਲੈ ਆਏ, ਘਰ ਵਿੱਚ ਕਮਰਿਆਂ ਦੀ ਕਮੀ ਹੈ। ਪੁਸ਼ਪਾ ਜੀ ਨੇ ਕਿਹਾ, ਘਰ ਵਿੱਚ ਛੇ ਕਮਰੇ ਹਨ, ਇੱਕ ਵਿੱਚ ਤੂੰ ਰਹਿੰਦੀ ਹੈ, ਦੂਜੇ ਕਮਰੇ ਵਿੱਚ ਛੋਟੀ ਨੂੰਹ, ਇੱਕ ਕਮਰੇ 'ਚ ਤੁਹਾਡੇ ਦੋਨਾਂ ਦੇ ਬੱਚੇ ਰਹਿੰਦੇ ਹਨ, ਇੱਕ ਗੈਸਟ ਰੂਮ ਹੈ ਤੇ ਬਾਕੀ ਦੋ ਕਮਰੇ ਖਾਲੀ ਹਨ। ਵੈਸੇ ਵੀ ਮਾਂ ਜੀ ਨੂੰ ਮੈਂ ਆਪਣੇ ਕਮਰੇ ਵਿੱਚ ਹੀ ਰੱਖਾਂਗੀ, ਇਸ ਲਈ ਇੱਕ ਕਮਰਾ ਤਾਂ ਫਿਰ ਵੀ ਬਚ ਜਾਵੇਗਾ। ਅਰਜੀਤ ਨੇ ਕਿਹਾ, ਉਹ ਕੀ ਗੱਲ ਹੈ ਨਾ ਮੰਮੀ ਜੀ ਕਿ ਅਸੀਂ ਘਰ ਵੰਡ ਲਿਆ ਹੈ। ਪੁਸ਼ਪਾ ਜੀ ਕਹਿਣ ਲੱਗੀ, ਤੁਹਾਡੇ ਪਾਪਾ ਨੂੰ ਗਏ ਅਜੇ ਇੱਕ ਮਹੀਨਾ ਵੀ ਨਹੀਂ ਹੋਇਆ ਅਤੇ ਤੁਸੀਂ ਘਰ ਦਾ ਬਟਵਾਰਾ ਵੀ ਕਰ ਲਿਆ। ਵੱਡੀ ਨੂੰਹ ਕੀ ਸੰਸਕਾਰ ਲੈ ਕੇ ਆਈ ਹੈ? ਆਪਣੀਆਂ ਸਹੇਲੀਆਂ ਦੇ ਨਾਲ ਪਾਰਟੀ ਕਰ ਰਹੀ ਹੈ। ਤੇਰੇ ਸਹੁਰੇ ਨੂੰ ਗਏ ਹੋਏ ਇੱਕ ਮਹੀਨਾ ਵੀ ਨਹੀਂ ਹੋਇਆ ਤੇ ਇਹ ਸਭ ਸ਼ੁਰੂ ਕਰ ਦਿੱਤਾ। ਮੇਰੇ ਰਹਿੰਦੇ ਹੋਏ ਘਰ ਦਾ ਬਟਵਾਰਾ ਕਿਵੇਂ ਕੀਤਾ?
ਆਦਮੀ ਤਾਂ ਓਨੇ ਹੀ ਐ, ਕਮਰੇ ਕਿਵੇਂ ਘਟ ਗਏ? ਛੋਟੇ ਮੁੰਡੇ ਨੇ ਕਿਹਾ, ਦੋਹਾਂ ਦੇ ਹਿੱਸੇ ਵਿੱਚ ਤਿੰਨ ਤਿੰਨ ਕਮਰੇ ਆਏ ਨੇ। ਮਾਂ, ਇੱਕ ਕਮਰਾ ਸਾਨੂੰ ਪਤੀ ਪਤਨੀ ਨੂੰ ਚਾਹੀਦਾ ਹੈ, ਇੱਕ ਕਮਰਾ ਬੱਚਿਆਂ ਦੇ ਲਈ ਤੇ ਇੱਕ ਕਮਰਾ ਗੈਸਟ ਰੂਮ ਦੇ ਲਈ ਚਾਹੀਦਾ ਹੈ। ਪੁਸ਼ਪਾ ਜੀ ਵਿੱਚੋਂ ਹੀ ਕਹਿਣ ਲੱਗੀ ਕਿ ਇਸ ਤਰ੍ਹਾਂ ਕਰੋ ਬੇਟਾ, ਦੋਵੇਂ ਭਰਾ ਗੈਸਟ ਰੂਮ ਇੱਕ ਹੀ ਰੱਖ ਲਓ, ਦੋ ਗੈਸਟ ਰੂਮ ਦੀ ਕੀ ਲੋੜ ਹੈ? ਅਰਜੀਤ ਨੇ ਕਿਹਾ, ਮਾਂ ਤੁਸੀਂ ਸਟੋਰ ਰੂਮ ਵਿੱਚ ਰਹਿ ਲਓ, ਅਸੀਂ ਜ਼ਮੀਨ ਤੇ ਗੱਦੇ ਲਗਾ ਦੇਵਾਂਗੇ। ਹੁਣ ਦੇਖੋ ਨਾ, ਜੀਵਿਕਾ ਦੀ ਮੰਮੀ ਆਈ ਤੇ ਇੱਧਰ ਮਿਤਾਲੀ ਦੀਆਂ ਸਹੇਲੀਆਂ। ਇੱਕ ਕੰਮ ਕਰੋ, ਤੁਸੀਂ ਸਟੋਰ ਰੂਮ ਵਿੱਚ ਚਲੇ ਜਾਓ। ਪੁਸ਼ਪਾ ਜੀ ਨੇ ਕਿਹਾ, ਬੇਟਾ ਦਾਦੀ ਤਾਂ ਪਿੰਡ ਦੀ ਰਹਿਣ ਵਾਲੀ ਆ, ਉਹਨਾਂ ਨੂੰ ਤਾਂ ਖੁੱਲ੍ਹੇ ਮਾਹੌਲ ਵਿੱਚ ਰਹਿਣ ਦੀ ਆਦਤ ਹੈ। ਸਟੋਰ ਰੂਮ ਬਹੁਤ ਛੋਟਾ ਹੈ, ਉਸ ਵਿੱਚ ਖਿੜਕੀ ਵੀ ਨਹੀਂ ਹੈ। ਮੈਂ ਤਾਂ ਆਪਣੇ ਕਮਰੇ ਵਿੱਚ ਹੀ ਰਹਾਂਗੀ। ਮਿਤਾਲੀ, ਤੂੰ ਆਪਣੀਆਂ ਸਹੇਲੀਆਂ ਨੂੰ ਕਹਿ ਪਾਰਟੀ ਖਤਮ ਹੋ ਗਈ ਹੈ ਤੇ ਉਹ ਇੱਥੋਂ ਚੱਲਦੀਆਂ ਬਣਨ। ਮਿਤਾਲੀ ਨੇ ਕਿਹਾ, ਮੰਮੀ ਜੀ, ਅਜੇ ਇੱਕ ਘੰਟਾ ਪਹਿਲਾਂ ਹੀ ਤਾਂ ਉਹ ਘਰ ਵਿੱਚ ਆਈਆਂ ਹਨ, ਮੈਂ ਉਹਨਾਂ ਨੂੰ ਜਾਣ ਦੇ ਲਈ ਕਿਵੇਂ ਕਹਿ ਸਕਦੀ ਹਾਂ? ਦਰਅਸਲ ਪੁਸ਼ਪਾ ਜੀ ਦੇ ਪਤੀ ਯਾਨੀ ਕਿ ਦਰਸ਼ਨਾ ਜੀ ਦੇ ਵੱਡੇ ਬੇਟੇ ਦੀ ਮੌਤ ਹੋ ਚੁੱਕੀ ਸੀ। ਬੇਟੇ ਦੇ ਅਚਾਨਕ ਮੌਤ ਨਾਲ ਦਰਸ਼ਨਾ ਜੀ ਸਦਮੇ ਵਿੱਚ ਚਲੀ ਗਈ ਸੀ। ਉਹ ਬਿਮਾਰ ਰਹਿਣ ਲੱਗੀ। ਪੁਸ਼ਪਾ ਜੀ ਆਪਣੀ ਸੱਸ ਨੂੰ ਮਾਂ ਦੀ ਤਰ੍ਹਾਂ ਮੰਨਦੀ ਸੀ, ਉਸ ਦੀ ਬਹੁਤ ਇੱਜ਼ਤ ਕਰਦੀ ਸੀ। ਇਸ ਲਈ ਸੱਸ ਦੀ ਦੇਖਭਾਲ ਕਰਨ ਦੇ ਲਈ ਉਹ ਕੁਝ ਦਿਨ ਪਿੰਡ ਚਲੀ ਗਈ ਤਾਂ ਕਿ ਸੱਸ ਦੀ ਸੇਵਾ ਕਰ ਸਕੇ ਤੇ ਉਹ ਠੀਕ ਹੋ ਜਾਣ। ਪੂਰੇ ਬਾਈ ਦਿਨ ਬਾਅਦ ਵਾਪਸ ਆਈ ਤਾਂ ਸੱਸ ਨੂੰ ਵੀ ਆਪਣੇ ਨਾਲ ਲੈ ਆਈ। ਵਿਚਾਰੀ ਬਹੁਤ ਰੋ ਰਹੀ ਸੀ, ਰੋ ਰੋ ਕੇ ਸੁੱਕ ਕੇ ਤੀਲਾ ਹੋ ਗਈ ਸੀ। ਪੁਸ਼ਪਾ ਜੀ ਨੂੰ ਆਪਣੀ ਦਰਾਣੀ ਤੇ ਬਿਲਕੁਲ ਵੀ ਭਰੋਸਾ ਨਹੀਂ ਸੀ। ਉਹ ਦਰਸ਼ਨਾ ਜੀ ਦਾ ਸਹੀ ਢੰਗ ਨਾਲ ਖਿਆਲ ਨਹੀਂ ਰੱਖਦੀ ਸੀ। ਕੁਝ ਦਿਨਾਂ ਵਿੱਚ ਦਰਾਣੀ ਵੀ ਆਪਣੇ ਬੇਟੇ ਤੇ ਨੂੰਹ ਦੇ ਘਰ ਵਿੱਚ ਸ਼ਹਿਰ ਰਹਿਣ ਦੇ ਲਈ ਚਲੀ ਗਈ। ਪਰ ਅੱਜ ਆਪਣੇ ਘਰ ਦਾ ਮਾਹੌਲ ਦੇਖ ਕੇ ਪੁਸ਼ਪਾ ਜੀ ਘਬਰਾ ਗਈ। ਅੱਜ ਪਹਿਲੀ ਵਾਰ ਉਸ ਨੂੰ ਆਪਣੇ ਬੇਟੇ ਬੇਗਾਨੇ ਲੱਗ ਰਹੇ ਸੀ। ਪੁਸ਼ਪਾ ਜੀ ਸਟੋਰ ਰੂਮ ਵਾਲੇ ਕਮਰੇ ਵਿੱਚ ਬੈਠੀ ਸੀ। ਸਟੋਰ ਰੂਮ ਦੀ ਕੰਧ ਤੇ ਟੰਗੀ ਉਹਨਾਂ ਨੇ ਆਪਣੇ ਪਤੀ ਦੀ ਫੋਟੋ ਨੂੰ ਦੇਖਿਆ ਤਾਂ ਰੋਣ ਲੱਗ ਗਈ ਕਿ ਕਿੰਨਾ ਵੱਡਾ ਘਰ ਹੈ, ਫਿਰ ਵੀ ਬੇਟਿਆਂ ਨੇ ਤੁਹਾਡੀ ਫੋਟੋ ਨੂੰ ਸਟੋਰ ਰੂਮ ਵਿੱਚ ਟੰਗ ਦਿੱਤਾ। ਬੱਚਿਆਂ ਨੇ ਮੇਰੇ ਤੋਂ ਵੀ ਮੇਰਾ ਕਮਰਾ ਖੋਹ ਲਿਆ। ਉਹ ਫੋਟੋ ਦੇ ਸਾਹਮਣੇ ਖੜ੍ਹੀ ਹੋ ਕੇ ਆਪਣੇ ਦਿਲ ਦਾ ਬੋਝ ਹਲਕਾ ਕਰ ਰਹੀ ਸੀ। ਅੱਜ ਤਾਂ ਤੁਹਾਡੇ ਬੇਟੇ ਮੈਨੂੰ ਅਜਨਬੀ ਲੱਗ ਰਹੇ ਹਨ। ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਕਿਸੇ ਬੇਗਾਨੇ ਘਰ ਵਿੱਚ ਆ ਗਈ ਹਾਂ। ਜਦੋਂ ਤੁਹਾਡੀ ਫੋਟੋ ਦੇ ਲਈ ਹੀ ਜਗ੍ਹਾ ਨਹੀਂ ਤਾਂ ਮੇਰੇ ਲਈ ਜਗ੍ਹਾ ਕਿੱਥੋਂ ਹੋਵੇਗੀ? ਤੁਹਾਡੇ ਮਰਦੇ ਹੀ ਬੇਟੇ ਤੇ ਨੂੰਹਾਂ ਦਾ ਰਵੱਈਆ ਬਿਲਕੁਲ ਬਦਲ ਗਿਆ ਹੈ। ਪੁਸ਼ਪਾ ਜੀ ਸਟੋਰ ਰੂਮ ਵਿੱਚ ਗੱਦਾ ਵਿਛਾ ਕੇ ਆਪਣੀ ਸੱਸ ਨੂੰ ਵੀ ਉੱਥੇ ਹੀ ਲੇਟਣ ਲਈ ਕਹਿ ਦਿੰਦੀ ਹੈ। ਸੁਬਾਹ ਤੋਂ ਰਾਤ ਹੋ ਗਈ। ਦੋਵਾਂ ਨੂੰਹਾਂ ਨੇ ਸੱਸ ਤੇ ਦਾਦੀ ਸੱਸ ਨੂੰ ਖਾਣੇ ਦੇ ਲਈ ਨਹੀਂ ਪੁੱਛਿਆ। ਪੁਸ਼ਪਾ ਜੀ ਖਾਣੇ ਦੀ ਉਡੀਕ ਕਰ ਰਹੀ ਸੀ, ਪਰ ਰਾਤ ਦੇ ਨੌ ਵੱਜ ਗਏ, ਖਾਣਾ ਨਹੀਂ ਆਇਆ। ਉਸ ਦੀ ਸੱਸ ਭੁੱਖ ਨਾਲ ਤੜਪ ਰਹੀ ਸੀ। ਆਪਣੀ ਸੱਸ ਦੀ ਹਾਲਤ ਦੇਖੀ ਨਾ ਗਈ ਤਾਂ ਪੁਸ਼ਪਾ ਜੀ ਨੇ ਉੱਠ ਕੇ ਖੁਦ ਰਸੋਈ ਵਿੱਚ ਗਈ ਤਾਂ ਦੇਖਿਆ ਦੋਵਾਂ ਨੂੰਹਾਂ ਨੇ ਹੀ ਰਸੋਈ ਨੂੰ ਵੀ ਦੋ ਹਿੱਸਿਆਂ ਵਿੱਚ ਵੰਡ ਲਿਆ ਸੀ, ਦੋ ਗੇਟ ਬਣਾ ਲਏ। ਪੁਸ਼ਪਾ ਜੀ ਨੇ ਕਿਹਾ, ਬੇਟਾ ਸੁਬਾਹ ਤੋਂ ਖਾਣ ਦੇ ਲਈ ਕੁਝ ਨਹੀਂ ਮਿਲਿਆ। ਦੋਵੇਂ ਨੂੰਹਾਂ ਚੁੱਪ ਰਹੀਆਂ ਅਤੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੀਆਂ।
ਵੱਡੀ ਸੋਚ ਰਹੀ ਸੀ ਕਿ ਛੋਟੀ ਖਾਣਾ ਦੇਵੇਗੀ ਅਤੇ ਛੋਟੀ ਸੋਚ ਰਹੀ ਸੀ ਕਿ ਵੱਡੀ ਖਾਣਾ ਦੇਵੇਗੀ। ਦੋਵੇਂ ਨੂੰਹਾਂ ਆਪੋ ਆਪਣਾ ਖਾਣਾ ਬਣਾਉਣ ਵਿੱਚ ਬਿਜ਼ੀ ਸੀ, ਜਿਵੇਂ ਕੋਈ ਕੰਪੀਟੀਸ਼ਨ ਚੱਲ ਰਿਹਾ ਹੋਵੇ। ਵੱਡੀ ਨੂੰਹ ਆਪਣੀਆਂ ਸਹੇਲੀਆਂ ਦੇ ਲਈ ਸੇਵੀਆਂ, ਪਾਸਤਾ ਤੇ ਛੋਟੀ ਨੂੰਹ ਸ਼ਾਹੀ ਪਨੀਰ, ਮਿਕਸ ਵੈਜੀਟੇਬਲ ਤੇ ਕਸਟਰਡ ਬਣਾ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਮਾਸਟਰਸ਼ਿਪ ਕੰਪੀਟੀਸ਼ਨ ਚੱਲ ਰਿਹਾ ਹੈ। ਇਹ ਦੇਖ ਕੇ ਪੁਸ਼ਪਾ ਜੀ ਖੁਸ਼ ਹੋ ਗਈ ਤੇ ਕਹਿਣ ਲੱਗੀ ਕਿ ਤੁਸੀਂ ਦੋਵੇਂ ਇੰਨਾ ਕੁਝ ਬਣਾ ਰਹੀਆਂ ਹੋ ਆਪਣੀ ਦਾਦੀ ਸੱਸ ਦੇ ਲਈ, ਬਹੁਤ ਦਿਨਾਂ ਤੋਂ ਵਧੀਆ ਖਾਣਾ ਨਹੀਂ ਖਾਧਾ। ਮੇਰੇ ਤੋਂ ਵੀ ਹੁਣ ਬੁਢਾਪੇ ਵਿੱਚ ਇੰਨਾ ਕੰਮ ਨਹੀਂ ਹੁੰਦਾ। ਚਲੋ ਹੁਣ ਘਰ ਆ ਗਈ ਹਾਂ, ਚੈਨ ਨਾਲ ਦੋ ਰੋਟੀਆਂ ਬਣੀਆਂ ਬਣਾਈਆਂ ਮਿਲ ਜਾਣਗੀਆਂ। ਮਿਤਾਲੀ ਨੇ ਕਿਹਾ, ਮੰਮੀ ਜੀ, ਅੱਜ ਘਰ ਵਿੱਚ ਮਹਿਮਾਨ ਆਏ ਹਨ, ਅਸੀਂ ਇਸ ਲਈ ਸਪੈਸ਼ਲ ਖਾਣਾ ਬਣਾ ਰਹੀਆਂ। ਇਹ ਨਾ ਸੋਚੋ ਕਿ ਤੁਹਾਨੂੰ ਵੀ ਦਾਵਤ ਮਿਲੇਗੀ। ਤੁਸੀਂ ਖਾਣਾ ਖਾਣ ਬਾਰੇ ਨਾ ਸੋਚੋ। ਬਾਨਵੇਂ ਸਾਲ ਦੀ ਦਾਦੀ ਸੱਸ ਇਹ ਖਾਣਾ ਖਾਵੇਗੀ ਤਾਂ ਉਸ ਨੂੰ ਹਾਜ਼ਮ ਨਹੀਂ ਹੋਵੇਗਾ। ਦੁਬਾਰਾ ਫਿਰ ਮੰਜੇ ਤੇ ਪੈ ਜਾਵੇਗੀ ਤੇ ਤੁਹਾਨੂੰ ਉਹਨਾਂ ਦੀ ਸੇਵਾ ਕਰਨੀ ਪਵੇਗੀ। ਤੁਸੀਂ ਜਾ ਕੇ ਖਿਚੜੀ ਬਣਾ ਲਓ। ਪੁਸ਼ਪਾ ਜੀ ਕਹਿਣ ਲੱਗੀ, ਬੇਟਾ, ਮੇਰੀ ਸੱਸ ਤਾਂ ਖਿਚੜੀ ਹੀ ਖਾਵੇਗੀ ਕਿਉਂਕਿ ਉਸ ਦੇ ਦੰਦ ਨਹੀਂ। ਇਹ ਸਾਰਾ ਖਾਣਾ ਉਹ ਨਹੀਂ ਖਾ ਸਕੇਗੀ, ਪਰ ਮੈਂ ਤਾਂ ਖਾ ਸਕਦੀ ਹਾਂ। ਛੋਟੀ ਨੂੰਹ ਜੀਵਿਕਾ ਬੋਲੀ, ਮੰਮੀ ਜੀ, ਮੇਰਾ ਅੱਠਵਾਂ ਮਹੀਨਾ ਚੱਲ ਰਿਹਾ ਹੈ, ਧਿਆਨ ਨਾਲ ਸੁਣ ਲਵੋ, ਇਹ ਖਾਣਾ ਤੁਹਾਡੇ ਲਈ ਨਹੀਂ ਬਣ ਰਿਹਾ, ਮੈਂ ਆਪਣੀ ਮਾਂ ਦੇ ਲਈ ਬਣਾਇਆ। ਬੜੀ ਮੁਸ਼ਕਲ ਨਾਲ ਕਿਚਨ ਵਿੱਚ ਖੜ੍ਹੀ ਹਾਂ। ਜੇ ਤੁਹਾਨੂੰ ਜ਼ਿਆਦਾ ਭੁੱਖ ਲੱਗੀ ਹੈ ਤਾਂ ਫਰਿੱਜ ਵਿੱਚ ਬ੍ਰੈਡ ਬਟਰ ਪਿਆ, ਉਹ ਚੁੱਕ ਕੇ ਖਾ ਲਵੋ, ਨਹੀਂ ਤਾਂ ਤੁਸੀਂ ਦੀਦੀ ਨੂੰ ਕਹੋ, ਉਹ ਤੁਹਾਨੂੰ ਖਿਚੜੀ ਬਣਾ ਦੇਵੇਗੀ। ਉਧਰ ਮਿਤਾਲੀ ਪੁਸ਼ਪਾ ਜੀ ਨੂੰ ਕਹਿਣ ਲੱਗੀ, ਮੰਮੀ ਜੀ, ਮੇਰੀਆਂ ਸਹੇਲੀਆਂ ਆਈਆਂ, ਤੁਹਾਨੂੰ ਦਿਖਾਈ ਨਹੀਂ ਦਿੰਦਾ? ਤੁਸੀਂ ਆਫਤ ਲੈ ਕੇ ਆਏ ਹੋ ਤਾਂ ਖਿਚੜੀ ਵੀ ਖੁਦ ਹੀ ਬਣਾ ਲਵੋ। ਤੁਸੀਂ ਉਸ ਹੱਡੀਆਂ ਦੇ ਢਾਂਚੇ ਨੂੰ ਲੈ ਕੇ ਆਏ ਹੋ ਤਾਂ ਜ਼ਿੰਮੇਵਾਰੀ ਵੀ ਤੁਹਾਡੀ ਹੀ ਹੈ। ਪੁਸ਼ਪਾ ਜੀ ਨੂੰ ਬਹੁਤ ਗੁੱਸਾ ਆਇਆ ਤੇ ਉਹਨਾਂ ਨੇ ਕਿਹਾ, ਬੇਟਾ, ਆਪਣੀ ਜ਼ੁਬਾਨ ਨੂੰ ਸੰਭਾਲ ਕੇ ਗੱਲ ਕਰ। ਉਹ ਮੇਰੀ ਸੱਸ ਹੈ ਤੇ ਮੇਰੀ ਸਕੀ ਮਾਂ ਤੋਂ ਵੀ ਵੱਧ ਕੇ ਹੈ। ਇੱਕ ਵਾਰ ਮੇਰੇ ਬਾਰੇ ਕੁਝ ਕਹੇਂਗੀ ਤਾਂ ਮੈਂ ਸੁਣ ਲਵਾਂਗੀ, ਪਰ ਜੇ ਮੇਰੀ ਸੱਸ ਦੇ ਬਾਰੇ ਕੁਝ ਵੀ ਕਿਹਾ ਤਾਂ ਮੈਂ ਤੇਰੀ ਜ਼ੁਬਾਨ ਖਿੱਚ ਲਵਾਂਗੀ। ਆਉਣ ਦੇ ਅਰਜੀਤ ਨੂੰ, ਫਿਰ ਗੱਲ ਕਰਾਂਗੀ। ਮਿਤਾਲੀ ਨੇ ਕਿਹਾ, ਲਓ ਆ ਗਏ ਅਰਜੀਤ, ਹੁਣ ਤੁਸੀਂ ਆਪਣੇ ਮਨ ਦੀ ਭੜਾਸ ਕੱਢ ਲਵੋ। ਪੁਸ਼ਪਾ ਜੀ ਨੇ ਆਪਣੇ ਬੇਟੇ ਨੂੰ ਕਿਹਾ, ਬੇਟਾ, ਦੇਖ ਤੇਰੀ ਪਤਨੀ ਦਾਦੀ ਦੇ ਬਾਰੇ ਕਿੰਨਾ ਅਨਾਪ ਸ਼ਨਾਪ ਬਕ ਰਹੀ ਹੈ। ਉਸ ਦੇ ਲਈ ਇੱਕ ਕੌਲੀ ਖਿਚੜੀ ਬਣਾਉਣਾ ਵੀ ਮੁਸ਼ਕਲ ਲੱਗ ਰਿਹਾ ਹੈ। ਅਰਜੀਤ ਨੇ ਕਿਹਾ, ਮੰਮੀ, ਮਿਤਾਲੀ ਬਿਲਕੁਲ ਸਹੀ ਕਹਿ ਰਹੀ ਹੈ। ਮੈਨੂੰ ਹੋਰ ਵੀ ਬਹੁਤ ਕੰਮ ਹਨ। ਸੁਬਾਹ ਸੁਬਾਹ ਤੁਹਾਡਾ ਲੈਕਚਰ ਸੁਣ ਕੇ ਆਪਣਾ ਦਿਨ ਖਰਾਬ ਨਹੀਂ ਕਰਨਾ ਚਾਹੁੰਦਾ। ਮੈਨੂੰ ਜਾਣ ਦਿਓ। ਇੰਨਾ ਕਹਿ ਕੇ ਅਰਜੀਤ ਗੁੱਸੇ 'ਚ ਬਾਹਰ ਨਿਕਲ ਗਿਆ। ਵੱਡੀ ਨੂੰਹ ਤਾਂ ਆਪਣੇ ਪਤੀ ਦੀ ਗੱਲ ਸੁਣ ਕੇ ਹੋਰ ਜ਼ਿਆਦਾ ਬੋਲਣ ਲੱਗ ਗਈ ਕਿ ਮੈਂ ਉਸ ਬੁੱਢੀ ਨੂੰ ਇਸ ਤਰ੍ਹਾਂ ਹੀ ਬੋਲਾਂਗੀ। ਮੰਮੀ ਜੀ, ਤੁਸੀਂ ਕੀ ਕਰ ਲਵੋਗੇ? ਇੱਥੇ ਤੁਹਾਡੀ ਆਪਣੀ ਰੋਟੀ ਦਾ ਟਿਕਾਣਾ ਨਹੀਂ ਤੇ ਉੱਪਰੋਂ ਇੱਕ ਨਵਾਂ ਬੋਝ ਲੈ ਕੇ ਆਏ ਹੋ। ਮੈਨੂੰ ਅੱਖਾਂ ਨਾ ਦਿਖਾਓ।
ਮੰਮੀ ਜੀ, ਤੁਹਾਡੇ ਦਿਨ ਗਏ। ਇਹ ਕਹਿ ਕੇ ਮਿਤਾਲੀ ਨੇ ਰਸੋਈ ਨੂੰ ਲੌਕ ਲਾ ਦਿੱਤਾ ਤੇ ਆਪ ਕਮਰੇ ਵਿੱਚ ਜਾਣ ਲੱਗੀ ਬੋਲੀ, ਮੰਮੀ ਜੀ, ਤੁਹਾਨੂੰ ਕੋਈ ਸ਼ਰਮ ਲਿਹਾਜ਼ ਹੈ? ਮੇਰੀਆਂ ਸਹੇਲੀਆਂ ਆਈਆਂ ਹਨ, ਸਭ ਮਹਿਮਾਨਾਂ ਦੇ ਵਿੱਚ ਤੁਸੀਂ ਤਮਾਸ਼ਾ ਕਰ ਰਹੇ ਹੋ, ਚੁੱਪਚਾਪ ਨਹੀਂ ਬੈਠ ਸਕਦੇ? ਸੁਣੋ, ਮੈਂ ਮੂਵੀ ਦੇਖਣ ਜਾ ਰਹੀ ਹਾਂ। ਫਿਰ ਛੋਟੀ ਨੂੰਹ ਨੇ ਵੀ ਉਹੀ ਕੀਤਾ, ਆਪਣੀ ਰਸੋਈ ਨੂੰ ਲੌਕ ਲਗਾ ਦਿੱਤਾ ਤੇ ਆਪਣੇ ਕਮਰੇ ਵਿੱਚ ਚਲੀ ਗਈ। ਇਹ ਸਭ ਦੇਖ ਕੇ ਪੁਸ਼ਪਾ ਜੀ ਦੇ ਪੈਰਾਂ ਵਿੱਚ ਖੜ੍ਹਨ ਦੀ ਤਾਕਤ ਖਤਮ ਹੋ ਗਈ। ਉਹ ਵਿਹੜੇ ਵਿੱਚ ਬੈਠ ਗਈ ਤੇ ਅੱਖਾਂ ਵਿੱਚ ਹੰਝੂ ਆ ਗਏ। ਪੁਸ਼ਪਾ ਜੀ ਸਟੋਰ ਰੂਮ ਵਿੱਚ ਗਈ, ਪਿੰਡੋਂ ਜੋ ਟਿਫਨ ਬਣਾ ਕੇ ਲਿਆਈ ਸੀ ਉਹ ਆਪਣੇ ਬੈਗ 'ਚੋਂ ਕੱਢਿਆ। ਉਸ ਵਿੱਚ ਦੋ ਰੋਟੀਆਂ ਬਚੀਆਂ ਸੀ ਤੇ ਥੋੜ੍ਹੀ ਜਿਹੀ ਸਬਜ਼ੀ ਸੀ ਜੋ ਖਰਾਬ ਹੋ ਗਈ ਸੀ, ਪਰ ਰੋਟੀ ਸਹੀ ਸੀ। ਫਿਰ ਕੁਝ ਪੈਸੇ ਲੈ ਕੇ ਉਹ ਬਾਜ਼ਾਰ ਗਈ, ਦੁੱਧ ਲੈ ਕੇ ਆਈ। ਫਿਰ ਰੋਟੀ ਨੂੰ ਚੂਰ-ਚੂਰ ਕੇ ਆਪਣੀ ਸੱਸ ਨੂੰ ਚਮਚੇ ਨਾਲ ਖਵਾਉਣ ਲੱਗ ਗਈ। ਪਹਿਲੀ ਬੁਰਕੀ ਮੂੰਹ ਵਿੱਚ ਜਾਂਦੇ ਹੀ ਸੱਸ ਨੇ ਕਿਹਾ, ਦੋਵੇਂ ਬੇਟੇ ਤੇ ਨੂੰਹਾਂ ਹੱਥਾਂ 'ਚੋਂ ਨਿਕਲ ਗਏ। ਦਰਸ਼ਨਾ ਜੀ ਨੂੰ ਬਾਨਵੇਂ ਸਾਲ ਹੋ ਗਏ ਸੀ ਦੁਨੀਆ ਦੇਖਦੇ ਹੋਏ। ਉਸ ਦੇ ਅਨੁਭਵ ਨਾਲ ਹੀ ਪਤਾ ਲੱਗ ਗਿਆ ਸੀ ਕਿ ਮਾਮਲਾ ਖਰਾਬ ਹੈ। ਪੁਸ਼ਪਾ ਜੀ ਨੇ ਕਿਹਾ, ਨਹੀਂ ਮਾਂ ਜੀ, ਅਜਿਹਾ ਕੁਝ ਵੀ ਨਹੀਂ, ਤੁਸੀਂ ਬੇਵਜ੍ਹਾ ਸ਼ੱਕ ਕਰ ਰਹੇ ਹੋ। ਦਰਸ਼ਨਾ ਜੀ ਬੋਲੀ, ਜਦੋਂ ਨੂੰਹ ਨੇ ਇੱਕ ਘੰਟੇ ਬਾਅਦ ਗੇਟ ਖੋਲ੍ਹਿਆ ਤਾਂ ਮੈਂ ਉਦੋਂ ਹੀ ਸਮਝ ਗਈ ਸੀ। ਫਿਰ ਗੇਟ ਦੇ ਅੰਦਰ ਆਈ ਤੇ ਮੇਰੇ ਦੋਨੋਂ ਪੋਤਿਆਂ ਨੇ ਮੇਰੇ ਵੱਲ ਦੇਖਿਆ ਵੀ ਨਹੀਂ, ਜਿਨ੍ਹਾਂ ਨੂੰ ਮੈਂ ਪੂਰਾ ਬਚਪਨ ਗੋਦੀ ਵਿੱਚ ਚੁੱਕਿਆ। ਮੈਂ ਸਮਝ ਗਈ ਕਿ ਬੇਟੇ ਪਰਾਏ ਹੋ ਗਏ ਹਨ। ਪੁਸ਼ਪਾ, ਮੈਨੂੰ ਕੱਲ੍ਹ ਸੁਬਾਹ ਹੀ ਪਿੰਡ ਛੱਡ ਆਵੀਂ, ਮੈਂ ਉੱਥੇ ਠੀਕ ਹਾਂ। ਸ਼ਹਿਰ ਦੀ ਹਵਾ ਠੀਕ ਨਹੀਂ। ਬੱਚੇ ਬਦਲ ਜਾਣ ਤਾਂ ਸਾਨੂੰ ਵੀ ਆਪਣਾ ਰੁੱਖ ਬਦਲ ਲੈਣਾ ਚਾਹੀਦਾ ਹੈ। ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਪੁਸ਼ਪਾ ਜੀ ਰੋਣ ਲੱਗ ਪਈ ਤੇ ਸੋਚਣ ਲੱਗੀ, ਪਤਾ ਨਹੀਂ ਸ਼ਾਇਦ ਮੇਰੇ ਸੰਸਕਾਰਾਂ ਵਿੱਚ ਕਿਤੇ ਕਮੀ ਰਹਿ ਗਈ, ਮੇਰੀ ਪਰਵਰਿਸ਼ ਵਿੱਚ ਕਮੀ ਰਹਿ ਗਈ। ਦਰਸ਼ਨਾ ਜੀ ਨੇ ਕਿਹਾ, ਨਹੀਂ, ਤੇਰੀ ਪਰਵਰਿਸ਼ ਵਿੱਚ ਕਮੀ ਨਹੀਂ ਰਹੀ, ਸ਼ਹਿਰ ਦੀ ਹਵਾ ਵਿੱਚ ਕਮੀ ਹੈ। ਅੱਜ ਕੱਲ੍ਹ ਸ਼ਹਿਰ ਦੇ ਬੱਚਿਆਂ ਨੂੰ ਆਜ਼ਾਦੀ ਚਾਹੀਦੀ ਹੈ, ਸੱਸ ਦੀ ਸੇਵਾ ਕੋਈ ਨਹੀਂ ਕਰਨਾ ਚਾਹੁੰਦਾ। ਸਬਰ ਰੱਖ, ਆਪਣਾ ਮਨ ਖਰਾਬ ਨਾ ਕਰ ਉਹਨਾਂ ਬੱਚਿਆਂ ਦੇ ਲਈ। ਇੰਨਾ ਕਹਿ ਕੇ ਦਰਸ਼ਨਾ ਜੀ ਆਪਣੀ ਨੂੰਹ ਪੁਸ਼ਪਾ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਸਾਫ਼ ਕਰਨ ਲੱਗਦੀ ਹੈ। ਪਿਆਰ ਨਾਲ ਉਹਦੇ ਸਿਰ 'ਤੇ ਹੱਥ ਫੇਰਿਆ, ਥੋੜ੍ਹਾ ਆਪਣਾਪਨ ਮਿਲਿਆ ਤਾਂ ਫੁੱਟ-ਫੁੱਟ ਕੇ ਰੋਣ ਲੱਗ ਗਈ। ਦਿਲ ਦੇ ਦੱਬੇ ਜਜ਼ਬਾਤ ਬਾਹਰ ਨਿਕਲ ਆਏ। ਦਰਸ਼ਨਾ ਜੀ ਬੋਲੀ, ਤੂੰ ਮੈਨੂੰ ਦੋਨੋਂ ਰੋਟੀਆਂ ਨਾ ਖਵਾ, ਇੱਕ ਰੋਟੀ ਤੂੰ ਵੀ ਖਾ ਲਾ, ਮੈਂ ਵੀ ਤੇਰੀ ਸੱਸ ਹਾਂ, ਮੇਰੀ ਗੱਲ ਮੰਨ। ਰਾਤ ਨੂੰ ਜਦੋਂ ਦੋਵੇਂ ਬੇਟੇ ਘਰ ਆਏ, ਦੋਵਾਂ ਨੂੰ ਮਾਂ ਤੇ ਦਾਦੀ ਦੀ ਕੋਈ ਖੋਜ ਖਬਰ ਨਹੀਂ ਸੀ। ਆਪਣੇ ਆਪਣੇ ਕਮਰਿਆਂ ਵਿੱਚ ਜਾ ਕੇ ਸੌਂ ਗਏ। ਇਹ ਪੁੱਛਿਆ ਤੱਕ ਵੀ ਨਹੀਂ ਕਿ ਮਾਂ ਨੇ ਕੁਝ ਖਾਧਾ ਜਾਂ ਨਹੀਂ, ਦਾਦੀ ਦੀ ਤਬੀਅਤ ਕਿਵੇਂ ਹੈ। ਵੱਡੀ ਨੂੰਹ ਅੱਧੀ ਰਾਤ ਨੂੰ ਮੂਵੀ ਦੇਖ ਕੇ ਸਿੱਧੀ ਆਪਣੇ ਕਮਰੇ ਵਿੱਚ ਚਲੀ ਗਈ। ਸਾਰੇ ਉੱਚੀ ਉੱਚੀ ਹੱਸ ਰਹੇ ਸੀ। ਪੁਸ਼ਪਾ ਜੀ ਆਪਣੀ ਸੱਸ ਦੇ ਨਾਲ ਸਟੋਰ ਰੂਮ ਵਿੱਚ ਸੌਂ ਰਹੀ ਸੀ।
ਪੂਰੇ ਘਰ ਤੇ ਦੋਵਾਂ ਪੁੱਤਾਂ ਨੇ ਕਬਜ਼ਾ ਕਰ ਲਿਆ। ਵੱਡੀ ਨੂੰਹ ਦੇ ਕਮਰੇ ਵਿੱਚ ਉਸ ਦੀਆਂ ਸਹੇਲੀਆਂ ਤੇ ਛੋਟੀ ਨੂੰਹ ਦੇ ਕਮਰੇ ਵਿੱਚ ਉਹਦੀ ਮਾਂ। ਜਦੋਂ ਸੁਬਾਹ ਹੋਈ ਤਾਂ ਵੱਡੀ ਨੂੰਹ ਸਟੋਰ ਰੂਮ ਵਿੱਚ ਆਈ ਤੇ ਕਹਿਣ ਲੱਗੀ, ਲਓ ਮੰਮੀ ਜੀ ਉੱਠੋ, ਐਨੀ ਦੇਰ ਹੋ ਗਈ, ਤੁਸੀਂ ਅਜੇ ਤੱਕ ਸੌਂ ਰਹੇ ਹੋ, ਸੁਬਾਹ ਦੇ ਛੇ ਵੱਜ ਗਏ ਹਨ। ਪੁਸ਼ਪਾ ਜੀ ਬੋਲੀ, ਬੇਟਾ ਜੇ ਤੂੰ ਚਾਹ ਲੈ ਕੇ ਆਈ ਹੈ ਤਾਂ ਚਾਹ ਰੱਖ ਦੇ, ਮੈਂ ਉੱਠ ਕੇ ਪੀ ਲੈਂਦੀ ਹਾਂ। ਪਹਿਲਾਂ ਤੇਰੀ ਦਾਦੀ ਸੱਸ ਨੂੰ ਜਗਾ ਦੇਵਾਂ, ਜਗ੍ਹਾ ਬਦਲਣ ਦੇ ਕਾਰਨ ਰਾਤ ਨੂੰ ਮੈਨੂੰ ਦੇਰ ਨਾਲ ਨੀਂਦ ਆਈ। ਵੱਡੀ ਨੂੰਹ ਮਿਤਾਲੀ ਕਹਿਣ ਲੱਗੀ, ਮੰਮੀ ਜੀ ਚਾਹ ਜਾ ਕੇ ਪਿੰਡ ਹੀ ਪੀ ਲਿਓ, ਆਟੋ ਖੜ੍ਹਾ, ਤੁਸੀਂ ਦੋਵੇਂ ਪਿੰਡ ਚਲੀਆਂ ਜਾਓ, ਤੁਹਾਡਾ ਸਮਾਨ ਤਾਂ ਪੈਕ ਹੈ ਨਾ? ਤੁਹਾਡੇ ਬੇਟੇ ਤੁਹਾਨੂੰ ਪਿੰਡ ਭੇਜਣਾ ਚਾਹੁੰਦੇ ਹਨ। ਫਿਰ ਛੋਟੀ ਨੂੰਹ ਜੀਵਿਕਾ ਵੀ ਆਉਂਦੀ ਹੈ ਤੇ ਕਹਿੰਦੀ ਹੈ, ਚੰਗਾ ਹੋਇਆ ਮੇਰੀ ਮਾਂ ਨੂੰ ਤੁਸੀਂ ਬੁਲਾ ਲਿਆ, ਵੈਸੇ ਵੀ ਮਾਂ ਨੂੰ ਮੈਂ ਬੁਲਾਉਣ ਵਾਲੀ ਸੀ ਕਿਉਂਕਿ ਮੇਰਾ ਅੱਠਵਾਂ ਮਹੀਨਾ ਚੱਲ ਰਿਹਾ ਹੈ। ਮੈਨੂੰ ਤੁਹਾਡੀ ਕੋਈ ਜ਼ਰੂਰਤ ਨਹੀਂ, ਮੇਰੇ ਹੋਣ ਵਾਲੇ ਬੱਚੇ ਦੀ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਮੇਰੀ ਮਾਂ ਇੱਥੇ ਹੈ, ਸਭ ਕੁਝ ਸੰਭਾਲ ਲਵੇਗੀ। ਤੁਸੀਂ ਪਿੰਡ ਚਲੇ ਜਾਓ, ਤੁਹਾਡਾ ਪਿੰਡ ਚਾਰ ਕਮਰਿਆਂ ਦਾ ਘਰ ਹੈ, ਤੁਸੀਂ ਅਤੇ ਦਾਦੀ ਉੱਥੇ ਆਰਾਮ ਨਾਲ ਰਹਿ ਲਓ। ਆਪਣਾ ਸਮਾਨ ਚੁੱਕੋ ਤੇ ਇੱਥੋਂ ਚਲਦੀਆਂ ਬਣੋ। ਪੁਸ਼ਪਾ ਜੀ ਸੌਂ ਕੇ ਉੱਠ ਵੀ ਨਹੀਂ ਸਕੀ ਸੀ ਤੇ ਨੂੰਹਾਂ ਨੇ ਆਪਣੇ ਘਰ ਤੋਂ ਕੱਢਣਾ ਸ਼ੁਰੂ ਕਰ ਦਿੱਤਾ। ਸ਼ਾਇਦ ਪੁਸ਼ਪਾ ਜੀ ਨੂੰ ਪਹਿਲਾਂ ਹੀ ਅਹਿਸਾਸ ਹੋ ਗਿਆ ਸੀ। ਪੁਸ਼ਪਾ ਜੀ ਤੇ ਉਹਦੀ ਸੱਸ ਦਰਸ਼ਨਾ ਜੀ ਦੋਵੇਂ ਅੱਖਾਂ ਮਲਦੀਆਂ ਹੋਈਆਂ ਉੱਠੀਆਂ ਤੇ ਆਪਣੇ ਬੇਟੇ ਨੂੰ ਕਿਹਾ, ਪਿੰਡ ਤਾਂ ਅਸੀਂ ਚਲੀਆਂ ਜਾਵਾਂਗੀਆਂ, ਪਰ ਬੇਟਾ ਮੇਰਾ ਖਰਚਾ ਕੌਣ ਚੁੱਕੇਗਾ? ਅਰਜੀਤ ਬੋਲਿਆ, ਮਾਂ ਤੁਹਾਨੂੰ ਖਰਚੇ ਦੀ ਕੀ ਜ਼ਰੂਰਤ ਹੈ, ਤੁਹਾਡੇ ਅਕਾਊਂਟ ਵਿੱਚ ਪਿਤਾ ਜੀ ਦੇ ਦਿੱਤੇ ਹੋਏ ਕੁਝ ਪੈਸੇ ਹੈ ਨਾ, ਉਹਨਾਂ ਨਾਲ ਗੁਜ਼ਾਰਾ ਕਰੋ। ਤੁਸੀਂ ਬਹੁਤ ਕਰ ਲਈ ਆਪਣੀ ਮਨਮਰਜ਼ੀ ਇਸ ਘਰ ਵਿੱਚ, ਤੁਸੀਂ ਆਪਣੇ ਹੀ ਹੁਕਮ ਚਲਾਏ ਹਨ, ਪਰ ਹੁਣ ਤੁਹਾਡੀਆਂ ਨੂੰਹਾਂ ਬਰਦਾਸ਼ਤ ਕਰਨ ਵਾਲੀਆਂ ਨਹੀਂ। ਤੁਸੀਂ ਇੱਥੇ ਰਹੋਗੇ ਤਾਂ ਬੇਵਜ੍ਹਾ ਕਲਾ ਕਲੇਸ਼ ਹੁੰਦਾ ਰਹੇਗਾ। ਅਸੀਂ ਨਹੀਂ ਚਾਹੁੰਦੇ ਕਿ ਘਰ ਵਿੱਚ ਨਿੱਤ-ਨਿੱਤ ਲੜਾਈ ਹੋਵੇ। ਆਪਣੇ ਬੇਟੇ ਦੀ ਗੱਲ ਸੁਣ ਕੇ ਪੁਸ਼ਪਾ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਹਿਣ ਲੱਗੀ, ਤੈਨੂੰ ਤਾਂ ਸ਼ਹਿਰ ਦੀ ਹਵਾ ਲੱਗ ਗਈ ਹੈ, ਤੇਰੀਆਂ ਅੱਖਾਂ ਵਿੱਚ ਸ਼ਰਮ ਲਿਹਾਜ਼ ਜਰਾ ਵੀ ਨਹੀਂ ਬਚੀ। ਆਪਣੇ ਪਤੀ ਦੀ ਫੋਟੋ ਨੂੰ ਚੁੱਕਿਆ ਤੇ ਰੋਂਦੇ-ਰੋਂਦੇ ਆਪਣੇ ਘਰ ਨੂੰ ਛੱਡ ਕੇ ਹਮੇਸ਼ਾ ਦੇ ਲਈ ਪਿੰਡ ਚਲੀ ਗਈ। ਬੇਟੇ ਕਿੰਨੇ ਨਲਾਇਕ ਸੀ, ਆਪਣੀ ਮਾਂ ਨੂੰ ਬੱਸ ਵਿੱਚ ਵੀ ਨਹੀਂ ਬਿਠਾਇਆ। ਪੋਤਾ ਅੰਸ਼ੂ ਕਹਿਣ ਲੱਗਿਆ, ਮੰਮੀ ਤੁਸੀਂ ਦਾਦੀ ਨੂੰ ਇਸ ਤਰ੍ਹਾਂ ਘਰੋਂ ਕਿਉਂ ਭਜਾ ਰਹੇ ਹੋ? ਇਹ ਸਹੀ ਗੱਲ ਨਹੀਂ। ਮਿਤਾਲੀ ਨੇ ਕਿਹਾ, ਚੁੱਪ ਹੋ ਜਾ ਅਤੇ ਆਪਣੇ ਕਮਰੇ ਵਿੱਚ ਚਲਾ ਜਾ, ਵੱਡਿਆਂ ਦੇ ਵਿੱਚ ਬੋਲਣ ਦੀ ਕੋਈ ਜ਼ਰੂਰਤ ਨਹੀਂ। ਜਦੋਂ ਪੁਸ਼ਪਾ ਜੀ ਪਿੰਡ ਪਹੁੰਚਦੀ ਹੈ ਤਾਂ ਦੇਖਦੀ ਹੈ ਕਿ ਉਸਦਾ ਦਿਓਰ ਪਿੰਡ ਛੱਡ ਕੇ ਕਿਤੇ ਹੋਰ ਜਾਣ ਦੀ ਤਿਆਰੀ ਕਰ ਰਿਹਾ ਸੀ। ਪੁਸ਼ਪਾ ਜੀ ਦੀ ਸੱਸ ਦਰਸ਼ਨਾ ਜੀ ਉਸ ਨੂੰ ਕਹਿਣ ਲੱਗੀ, ਬੇਟਾ ਰਮੇਸ਼ ਤੂੰ ਕਿੱਥੇ ਜਾ ਰਿਹਾ ਹੈ? ਇੱਕ ਬੇਟੇ ਨੇ ਤਾਂ ਘਰ ਤੋਂ ਭਜਾ ਦਿੱਤਾ ਤੇ ਹੁਣ ਤੂੰ ਵੀ ਸਾਨੂੰ ਛੱਡ ਕੇ ਜਾ ਰਿਹਾ ਹੈ। ਰਮੇਸ਼ ਬੋਲਿਆ, ਹਾਂ ਮਾਂ, ਮੈਂ ਆਪਣੇ ਬੱਚਿਆਂ ਦੇ ਨਾਲ ਸ਼ਹਿਰ ਜਾ ਰਿਹਾ ਹਾਂ। ਦਰਸ਼ਨਾ ਜੀ ਨੇ ਕਿਹਾ, ਅੱਛਾ ਠੀਕ ਹੈ, ਪਰ ਤੂੰ ਧਿਆਨ ਰੱਖੀਂ, ਆਪਣੇ ਪਿੰਡ ਦੀ ਜ਼ਮੀਨ ਨਾ ਵੇਚੀਂ। ਦੇਖ ਅੱਜ ਪੁਸ਼ਪਾ ਦਾ ਕੀ ਹਾਲ ਹੋਇਆ ਹੈ। ਆਪਣੇ ਪਤੀ ਦੇ ਚਲੇ ਜਾਣ ਤੋਂ ਬਾਅਦ ਉਹ ਬੇਘਰ ਹੋ ਗਈ ਹੈ। ਹੁਣ ਪਿੰਡ ਵਿੱਚ ਹੀ ਉਸਦਾ ਟਿਕਾਣਾ ਹੈ।
ਪੁਸ਼ਪਾ ਜੀ ਦੀ ਇਸ ਹਾਲਤ ਨੂੰ ਦੇਖ ਕੇ ਉਸ ਦਾ ਦਿਓਰ ਬਹੁਤ ਪਰੇਸ਼ਾਨ ਹੋ ਗਿਆ, ਪਰ ਉਸਨੇ ਸ਼ਹਿਰ ਜਾਣ ਦੀ ਟਿਕਟ ਕਰਾਈ ਹੋਈ ਸੀ। ਪੁਸ਼ਪਾ ਜੀ ਨੂੰ ਦਿਲਾਸਾ ਦੇ ਕੇ ਆਪਣੇ ਬੇਟੇ ਦੇ ਘਰ ਸ਼ਹਿਰ ਚਲਾ ਗਿਆ, ਕਿਉਂਕਿ ਉਸ ਨੂੰ ਵਿਸ਼ਵਾਸ ਸੀ ਕਿ ਉਸ ਦੇ ਬੇਟੇ ਤੇ ਨੂੰਹਾਂ ਅਜਿਹਾ ਨਹੀਂ ਕਰਨਗੇ। ਦਰਸ਼ਨਾ ਜੀ ਤੇ ਪੁਸ਼ਪਾ ਜੀ ਦੋਵੇਂ ਪਿੰਡ ਵਿੱਚ ਹੀ ਆਪਣਾ ਜੀਵਨ ਬਸਰ ਕਰ ਰਹੀਆਂ ਸੀ। ਪੁਸ਼ਪਾ ਜੀ ਆਪਣੀ ਸੱਸ ਦਾ ਬਹੁਤ ਧਿਆਨ ਰੱਖਦੀ, ਸਮੇਂ-ਸਮੇਂ ਤੇ ਉਸ ਨੂੰ ਖਾਣਾ ਬਣਾ ਕੇ ਦਿੰਦੀ। ਉਧਰ ਸ਼ਹਿਰ ਵਿੱਚ ਦੋਵੇਂ ਬੇਟੇ ਬੇਫਿਕਰ ਹੋ ਗਏ ਕਿ ਚਲੋ ਮਾਂ ਤੇ ਦਾਦੀ ਦੋਨੋਂ ਚਲੀਆਂ ਗਈਆਂ, ਟੈਨਸ਼ਨ ਖਤਮ। ਆਫਤ ਹਮੇਸ਼ਾ ਦੇ ਲਈ ਟਲ ਗਈ। ਬੇਟੇ ਤੇ ਨੂੰਹਾਂ ਮਿਲ ਕੇ ਖੂਬ ਮਜ਼ੇ ਲੈਂਦੇ, ਪਾਰਟੀਆਂ ਕਰਦੇ, ਡਿਸਕੋ ਜਾਂਦੇ। ਜੀਵਿਕਾ ਖੁਸ਼ੀ ਨਾਲ ਚਹਿਕਦੀ ਹੋਈ ਆਪਣੀ ਮਾਂ ਦੇ ਕਮਰੇ ਵਿੱਚ ਗਈ। ਮਾਂ, ਹੁਣ ਤਾਂ ਸਾਰੀ ਟੈਨਸ਼ਨ ਖਤਮ ਹੋ ਗਈ। ਚੰਗਾ ਹੋਇਆ ਬੁੱਢੀ ਆਪਣੀ ਸੱਸ ਨੂੰ ਲੈ ਕੇ ਪਿੰਡ ਚਲੀ ਗਈ। ਹੁਣ ਮੈਂ ਆਪਣੇ ਹੋਣ ਵਾਲੇ ਬੱਚੇ ਦੇ ਲਈ ਸ਼ਾਪਿੰਗ ਕਰ ਲੈਂਦੀ ਹਾਂ, ਇੱਕ ਝੂਲਾ ਵੀ ਲੈ ਆਵਾਂਗੇ। ਉਹਦੀ ਮਾਂ ਬੋਲੀ, ਸੁਣ ਬੇਟਾ, ਤੇਰੇ ਸਹੁਰੇ ਦੀ ਮੌਤ ਹੋ ਗਈ ਸੀ, ਇਸ ਲਈ ਤੇਰੀ ਗੋਦ ਭਰਾਈ ਵੀ ਨਹੀਂ ਹੋ ਸਕੀ ਸੀ। ਹੁਣ ਆਪਾਂ ਗੋਦ ਭਰਾਈ ਦੀ ਰਸਮ ਵੀ ਕਰ ਲੈਂਦੇ ਹਾਂ। ਜੀਵਿਕਾ ਨੇ ਕਿਹਾ, ਹਾਂ ਮਾਂ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਉਹਦੀ ਮਾਂ ਬੋਲੀ, ਸੁਣ ਜੀਵਿਕਾ, ਅਜਿਹੀ ਹਾਲਤ ਵਿੱਚ ਤੂੰ ਸ਼ਾਪਿੰਗ ਕਰਨ ਲਈ ਨਾ ਜਾ, ਮੈਂ ਇਕੱਲੀ ਚਲੀ ਜਾਂਦੀ ਹਾਂ। ਜੀਵਿਕਾ ਨੇ ਕਿਹਾ, ਠੀਕ ਹੈ ਮਾਂ, ਮੇਰੇ ਫੇਵਰੇਟ ਪਿੰਕ ਕਲਰ ਦੇ ਕੱਪੜੇ ਹੀ ਲੈ ਕੇ ਆਇਓ। ਉਦੋਂ ਤੱਕ ਮੈਂ ਆਪਣੀਆਂ ਸਹੇਲੀਆਂ ਨੂੰ ਇਨਵਾਈਟ ਕਰ ਲੈਂਦੀ ਹਾਂ। ਛੋਟੀ ਨੂੰਹ ਨੇ ਆਪਣੀ ਗੋਦ ਭਰਾਈ ਦੀ ਰਸਮ ਕੀਤੀ, ਪਰ ਆਪਣੀ ਸੱਸ ਨੂੰ ਨਹੀਂ ਬੁਲਾਇਆ। ਦੁਨੀਆ ਭਰ ਦੇ ਲੋਕਾਂ ਨੂੰ ਬੁਲਾਇਆ, ਸਹੇਲੀਆਂ ਨੂੰ ਬੁਲਾਇਆ, ਆਪਣੇ ਪੇਕਿਆਂ ਨੂੰ ਵੀ ਬੁਲਾਇਆ, ਪਰ ਸੱਸ, ਜਿਨ੍ਹਾਂ ਨੇ ਬੜੇ ਪਿਆਰ ਨਾਲ ਉਸ ਨੂੰ ਆਪਣੇ ਘਰ ਦੀ ਛੋਟੀ ਨੂੰਹ ਬਣਾ ਕੇ ਲਿਆਂਦਾ ਸੀ, ਉਹਨਾਂ ਨੂੰ ਬੁਲਾਉਣਾ ਨਹੀਂ ਚਾਹੁੰਦੀ ਸੀ। ਦੋਸਤੋ, ਅੱਜਕੱਲ੍ਹ ਅਜਿਹਾ ਹੀ ਹੁੰਦਾ ਹੈ। ਲੋਕ ਬਹਾਨੇ ਨਾਲ ਸੱਸ ਸਹੁਰੇ ਨੂੰ ਬਾਹਰ ਭੇਜ ਕੇ ਘਰ ਵਿੱਚ ਜਨਮ ਦਿਨ, ਐਨਵਰਸਰੀ ਦੀ ਪਾਰਟੀ ਮਨਾਉਂਦੇ ਹਨ, ਪਰ ਇਹ ਗੱਲ ਬਿਲਕੁਲ ਨਹੀਂ ਸਹੀ ਨਹੀਂ। ਦੋ ਦਿਨ ਬਾਅਦ ਗੋਦ ਭਰਾਈ ਦੀ ਰਸਮ ਸ਼ੁਰੂ ਹੋਈ। ਸਾਰੇ ਮਹਿਮਾਨ ਜੀਵਿਕਾ ਦੇ ਹੋਣ ਵਾਲੇ ਬੱਚੇ ਦੀਆਂ ਵਧਾਈਆਂ ਦੇ ਰਹੇ ਸੀ। ਉਹਨਾਂ ਦੀ ਮਾਂ ਹੋਣ ਵਾਲੇ ਬੱਚੇ ਦੇ ਲਈ ਸੋਨੇ ਦੇ ਕੜੇ, ਚੇਨ ਦਿੰਦੀ ਹੈ। ਜੀਵਿਕਾ ਕਹਿੰਦੀ ਹੈ, ਮਾਂ, ਤੁਸੀਂ ਮੇਰੇ ਹੋਣ ਵਾਲੇ ਬੱਚੇ ਦੇ ਲਈ ਚੇਨ ਦਿੱਤੀ, ਪਰ ਤੁਹਾਡੀ ਜਗ੍ਹਾ ਮੇਰੀ ਸੱਸ ਹੁੰਦੀ ਤਾਂ ਇੱਕ ਸੌ ਰੁਪਇਆ ਹੀ ਦੇਣਾ ਸੀ। ਉਹ ਬੁੱਢੀ ਦਾਦੀ ਦਸ ਰੁਪਏ ਫੜਾ ਦਿੰਦੀ ਤੇ ਕਹਿੰਦੀ, ਖੂਬ ਜੀਓ, ਖੁਸ਼ ਰਹੋ। ਅਸ਼ੀਰਵਾਦ ਨਾਲ ਹੀ ਕੰਮ ਚਲਾ ਦੇਣਾ ਸੀ। ਚੰਗਾ ਹੋਇਆ ਟੈਨਸ਼ਨ ਖਤਮ ਹੋਈ, ਪੂਰੀ ਤਰ੍ਹਾਂ ਛੁਟਕਾਰਾ ਮਿਲ ਗਿਆ। ਗੋਦ ਭਰਾਈ ਦੀ ਰਸਮ ਹੋਣ ਤੋਂ ਬਾਅਦ ਸਾਰੇ ਮਹਿਮਾਨ ਖਾਣਾ ਖਾ ਰਹੇ ਸੀ। ਠੀਕ ਉਸੇ ਸਮੇਂ ਦਰਵਾਜ਼ੇ ਦੀ ਘੰਟੀ ਵੱਜੀ। ਇੱਕ ਆਦਮੀ ਅੰਦਰ ਆਇਆ। ਉਸਨੇ ਇੱਕ ਲਿਫਾਫਾ ਫੜਾਇਆ। ਸੂਰਜ ਨੇ ਦਰਵਾਜ਼ਾ ਖੋਲ੍ਹਿਆ ਤੇ ਕਿਹਾ, ਹਾਂਜੀ, ਕਿਸ ਨੂੰ ਮਿਲਣਾ ਹੈ? ਉਸ ਆਦਮੀ ਨੇ ਕਿਹਾ, ਇਹ ਅਰਜੀਤ ਅਤੇ ਸੂਰਜ ਜੀ ਦਾ ਘਰ ਹੈ? ਸੂਰਜ ਨੇ ਕਿਹਾ, ਹਾਂਜੀ, ਮੈਂ ਹੀ ਸੂਰਜ ਹਾਂ। ਉਸ ਨੇ ਕਿਹਾ, ਇਹ ਤੁਹਾਡੇ ਲਈ ਗਿਫਟ ਹੈ। ਜੀਵਿਕਾ ਬੋਲੀ, ਗਿਫਟ ਜ਼ਰੂਰ ਮੇਰੇ ਹੋਣ ਵਾਲੇ ਬੱਚੇ ਲਈ ਹੋਵੇਗਾ। ਸੂਰਜ ਨੇ ਕਿਹਾ, ਹਾਂ ਹਾਂ, ਠੀਕ ਹੈ, ਮੈਂ ਖੋਲ੍ਹ ਕੇ ਦੇਖਦਾ। ਸੂਰਜ ਲਿਫਾਫਾ ਖੋਲ੍ਹਦਾ ਤੇ ਜੋ ਪੜ੍ਹਦਾ ਉਸ ਨੂੰ ਪੜ੍ਹ ਕੇ ਹੈਰਾਨ ਰਹਿ ਜਾਂਦਾ ਹੈ। ਉਹਦੀ ਬੋਲਤੀ ਬੰਦ ਹੋ ਜਾਂਦੀ ਹੈ। ਜੀਵਿਕਾ ਕਹਿੰਦੀ ਹੈ, ਕੀ ਹੋਇਆ?
ਕੁਝ ਬੋਲੋ ਨਾ, ਬੋਲੋ ਤਾਂ ਸਹੀ। ਅਰਜੀਤ ਵੀ ਕੋਲ ਆ ਜਾਂਦਾ ਹੈ ਤੇ ਕਹਿੰਦਾ ਹੈ, ਕੀ ਹੋਇਆ ਸੂਰਜ, ਤੂੰ ਇੰਨਾ ਚੁੱਪ ਕਿਉਂ ਹੈ? ਸੂਰਜ ਉਸਦੇ ਹੱਥ ਵਿੱਚੋਂ ਚਿੱਠੀ ਫੜ ਲੈਂਦਾ ਹੈ ਤੇ ਜਦੋਂ ਪੜ੍ਹਦਾ ਹੈ ਤਾਂ ਹੈਰਾਨ ਰਹਿ ਜਾਂਦਾ ਹੈ। ਉਹ ਆਦਮੀ ਕਹਿੰਦਾ, ਇਸ ਘਰ ਦੇ ਪੇਪਰ ਹਨ, ਮੈਂ ਹੁਣ ਇਸ ਘਰ ਦਾ ਮਾਲਕ ਹਾਂ। ਇਹ ਘਰ ਤੁਹਾਡੀ ਮਾਂ ਨੇ ਵੇਚ ਦਿੱਤਾ ਹੈ। ਜਲਦ ਤੋਂ ਜਲਦ ਘਰ ਖਾਲੀ ਕਰ ਦਿਓ, ਨਹੀਂ ਤਾਂ ਪੁਲਿਸ ਨੂੰ ਬੁਲਾਉਣਾ ਪਵੇਗਾ। ਅਰਜੀਤ ਅਤੇ ਸੂਰਜ ਦੋਵਾਂ ਦੇ ਹੱਥ ਪੈਰ ਫੁੱਲ ਗਏ। ਇੱਧਰ ਨੂੰਹਾਂ ਵੀ ਹੈਰਾਨ ਰਹਿ ਗਈਆਂ। ਸਾਰੇ ਸਦਮੇ ਵਿੱਚ ਆ ਗਏ ਕਿ ਹੁਣ ਘਰ ਖਾਲੀ ਕਰਨਾ ਪਵੇਗਾ। ਫਿਰ ਉਸ ਆਦਮੀ ਨੇ ਜ਼ਬਰਦਸਤੀ ਅਰਜੀਤ ਅਤੇ ਸੂਰਜ ਦਾ ਸਾਰਾ ਸਮਾਨ ਘਰ ਤੋਂ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ। ਸਾਰੇ ਮਹਿਮਾਨ ਉੱਥੇ ਖੜ੍ਹੇ ਤਮਾਸ਼ਾ ਦੇਖ ਰਹੇ ਸੀ। ਅਰਜੀਤ ਅਤੇ ਸੂਰਜ ਦੋਵੇਂ ਸੜਕ ਤੇ ਆ ਗਏ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰੀਏ। ਜੀਵਿਕਾ ਹੱਥ ਜੋੜ ਕੇ ਕਹਿਣ ਲੱਗੀ, ਸਰ, ਸਾਨੂੰ ਘੱਟੋ ਘੱਟ ਇੱਕ ਰਾਤ ਤਾਂ ਇੱਥੇ ਰਹਿਣ ਦਿਓ, ਮੈਂ ਪ੍ਰੈਗਨੈਂਟ ਹਾਂ, ਅਜਿਹੀ ਹਾਲਤ ਵਿੱਚ ਮੈਂ ਕਿੱਥੇ ਜਾਵਾਂਗੀ? ਉਹ ਆਦਮੀ ਬੋਲਿਆ, ਤੁਸੀਂ ਕਿਤੇ ਵੀ ਜਾਓ, ਮੈਨੂੰ ਇਸ ਨਾਲ ਕੋਈ ਲੈਣਾ ਦੇਣਾ ਨਹੀਂ। ਤੁਸੀਂ ਆਪਣੀ ਮਾਂ ਨੂੰ ਇਸ ਘਰ ਵਿੱਚੋਂ ਕੱਢਿਆ ਸੀ ਤਾਂ ਤੁਸੀਂ ਉਹਨਾਂ ਬਾਰੇ ਸੋਚਿਆ ਨਹੀਂ, ਤਾਂ ਹੁਣ ਮੈਂ ਕਿਉਂ ਸੋਚਾਂ? ਮੈਂ ਇਸ ਘਰ ਦਾ ਮਾਲਕ ਹਾਂ, ਤੁਸੀਂ ਇੱਥੋਂ ਚਲੇ ਜਾਓ। ਜੋ ਤੁਸੀਂ ਕਰਨਾ ਉਹ ਕਰੋ, ਮੈਨੂੰ ਤੁਹਾਡੇ ਨਾਲ ਕੋਈ ਮਤਲਬ ਨਹੀਂ। ਅਰਜੀਤ, ਸੂਰਜ, ਮਿਤਾਲੀ ਤੇ ਬੱਚੇ ਜੀਵਿਕਾ ਦੀ ਮਾਂ ਦੇ ਘਰ ਪਹੁੰਚੇ। ਰਾਤ ਉੱਥੇ ਹੀ ਗੁਜ਼ਾਰੀ। ਪਰ ਜੀਵਿਕਾ ਦੇ ਭਰਾ ਤੇ ਭਾਬੀ ਨੇ ਵੀ ਉਹਨਾਂ ਨੂੰ ਉੱਥੇ ਰਹਿਣ ਨਹੀਂ ਦਿੱਤਾ। ਉਸ ਦੀ ਭਾਬੀ ਕਹਿਣ ਲੱਗੀ, ਜੀਵਿਕਾ ਦੀਦੀ, ਜਦੋਂ ਤੁਸੀਂ ਆਪਣੀ ਸੱਸ ਨੂੰ ਆਪਣੀ ਮਾਂ ਨਹੀਂ ਸਮਝਿਆ ਤਾਂ ਮੈਂ ਆਪਣੀ ਨਨਾਣ ਨੂੰ ਭੈਣ ਕਿਉਂ ਸਮਝਾਂ? ਤੁਸੀਂ ਪ੍ਰੈਗਨੈਂਟ ਹੋ ਤਾਂ ਸਾਰਾ ਬੋਝ ਮੈਂ ਕਿਉਂ ਸੰਭਾਲਾਂ? ਤੁਹਾਡਾ ਇਸ ਘਰ ਤੇ ਕੋਈ ਅਧਿਕਾਰ ਨਹੀਂ। ਜੀਵਿਕਾ ਦੀ ਮਾਂ ਨੇ ਕਿਹਾ ਕਿ ਬੇਟਾ, ਇਸ ਤਰ੍ਹਾਂ ਨਾ ਕਰ, ਇਹ ਕਿੱਥੇ ਜਾਵੇਗੀ ਵਿਚਾਰੀ ਇਸ ਹਾਲਤ ਵਿੱਚ। ਜੀਵਿਕਾ ਦੀ ਭਾਬੀ ਕਹਿਣ ਲੱਗੀ, ਮਾਂ ਜੀ, ਜੇ ਤੁਸੀਂ ਇੱਥੇ ਰਹਿਣਾ ਤਾਂ ਠੀਕ ਹੈ, ਨਹੀਂ ਤਾਂ ਮੈਂ ਤੁਹਾਨੂੰ ਵੀ ਘਰ ਚੋਂ ਬਾਹਰ ਕੱਢ ਦੇਵਾਂਗੀ। ਮਜਬੂਰੀ ਵਿੱਚ ਉਹਨਾਂ ਨੇ ਸੜਕ ਤੇ ਹੀ ਰਾਤਾਂ ਗੁਜ਼ਾਰੀਆਂ। ਭੱਜ ਦੌੜ ਦੇ ਕਾਰਨ ਜੀਵਿਕਾ ਦੇ ਪੇਟ ਵਿੱਚ ਦਰਦ ਹੋਣ ਲੱਗਿਆ, ਉਹ ਰੋਣ ਲੱਗ ਗਈ। ਸੂਰਜ ਘਬਰਾਉਂਦਾ ਹੋਇਆ ਉਸ ਨੂੰ ਹਸਪਤਾਲ ਲੈ ਗਿਆ, ਪਰ ਰਾਤ ਨੂੰ ਕੋਈ ਐਮਰਜੈਂਸੀ ਵਿੱਚ ਵੀ ਉਸ ਨੂੰ ਐਡਮਿਟ ਨਹੀਂ ਕਰ ਰਿਹਾ ਸੀ। ਉਹ ਪਾਗਲਾਂ ਦੀ ਤਰ੍ਹਾਂ ਹਸਪਤਾਲ ਦੇ ਚੱਕਰ ਲਗਾ ਰਿਹਾ ਸੀ। ਆਖਿਰ ਉਸ ਨੂੰ ਕਿਸੇ ਇੱਕ ਸਰਕਾਰੀ ਹਸਪਤਾਲ ਵਿੱਚ ਐਡਮਿਟ ਕਰ ਲਿਆ ਗਿਆ, ਪਰ ਉਹਦੇ ਬੱਚੇ ਨੂੰ ਨਹੀਂ ਬਚਾ ਸਕੇ। ਸੂਰਜ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਸੀ। ਜੀਵਿਕਾ ਤਾਂ ਸਦਮੇ ਵਿੱਚ ਆ ਗਈ। ਉਹ ਬੁੱਤ ਬਣ ਕੇ ਰਹਿ ਗਈ। ਕਿਸੇ ਨਾਲ ਵੀ ਕੋਈ ਗੱਲ ਨਹੀਂ ਕਰਦੀ ਸੀ। ਸ਼ਾਇਦ ਉਸ ਨੂੰ ਅਹਿਸਾਸ ਹੋ ਰਿਹਾ ਸੀ ਕਿ ਕਿਤੇ ਨਾ ਕਿਤੇ ਉਸਨੇ ਆਪਣੀ ਸੱਸ ਦੇ ਨਾਲ ਬਹੁਤ ਬੁਰਾ ਕੀਤਾ। ਅੱਜ ਉਸ ਨੂੰ ਉਸ ਦੇ ਬੁਰੇ ਕਰਮਾਂ ਦੀ ਸਜ਼ਾ ਮਿਲ ਰਹੀ ਸੀ। ਫਿਰ ਉਹਨਾਂ ਨੇ ਇੱਕ ਛੋਟਾ ਜਿਹਾ ਘਰ ਕਿਰਾਏ ਤੇ ਲੈ ਲਿਆ। ਉੱਥੇ ਹੀ ਦੋਨੋਂ ਭਰਾ ਆਪਣੀ ਫੈਮਿਲੀ ਨੂੰ ਲੈ ਕੇ ਚਲੇ ਗਏ। ਕੁਝ ਦਿਨਾਂ ਬਾਅਦ ਅਰਜੀਤ ਆਪਣੀ ਮਾਂ ਨਾਲ ਗੱਲ ਕਰਨ ਦੇ ਲਈ ਪਿੰਡ ਗਿਆ, ਪਰ ਜਦੋਂ ਉਹ ਪਿੰਡ ਪਹੁੰਚਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਪਿੰਡ ਦੀ ਸਾਰੀ ਪ੍ਰਾਪਰਟੀ ਮਾਂ ਨੇ ਵੇਚ ਦਿੱਤੀ ਹੈ ਤੇ ਖਰੀਦਣ ਵਾਲੇ ਰਸੂਖ ਵਾਲੇ ਲੋਕ ਹੈ। ਉਹਨਾਂ ਦੀ ਮਾਂ ਦਾਦੀ ਦੇ ਨਾਲ ਕਿਤੇ ਗਾਇਬ ਹੋ ਗਈ। ਕਿਸੇ ਨੂੰ ਪਤਾ ਨਹੀਂ ਸੀ। ਨਾਲ ਵਾਲੇ ਘਰ ਵਿੱਚ ਉਸ ਦਾ ਚਾਚਾ ਰਹਿੰਦਾ ਸੀ, ਉਹ ਵੀ ਪਿੰਡ ਛੱਡ ਕੇ ਸ਼ਹਿਰ ਚਲਾ ਗਿਆ ਆਪਣੇ ਬੱਚਿਆਂ ਦੇ ਕੋਲ।
ਫਿਰ ਇੱਕ ਗਵਾਂਢੀ ਨੇ ਕਿਹਾ, ਅਰਜੀਤ, ਤੁਸੀਂ ਆਪਣੀ ਮਾਂ ਦੇ ਨਾਲ ਚੰਗਾ ਨਹੀਂ ਕੀਤਾ। ਉਹ ਪਿੰਡ ਛੱਡ ਕੇ ਚਲੀ ਗਈ ਹੈ, ਨਾਲ ਹੀ ਆਪਣੀ ਸੱਸ ਨੂੰ ਲੈ ਗਈ। ਅਸੀਂ ਮਨ੍ਹਾ ਕਰਦੇ ਰਹੇ ਪਰ ਉਹ ਨਹੀਂ ਮੰਨੀ। ਗਵਾਂਢੀਆਂ ਨੇ ਇੱਕ ਚਿੱਠੀ ਉਹਨਾਂ ਨੂੰ ਦਿੱਤੀ। ਉਹ ਚਿੱਠੀ ਉਹਨਾਂ ਦੀ ਮਾਂ ਦੀ ਸੀ। ਉਸ ਵਿੱਚ ਲਿਖਿਆ ਸੀ ਕਿ ਮੈਂ ਜਾਣਦੀ ਹਾਂ ਤੁਸੀਂ ਇੱਥੇ ਜ਼ਰੂਰ ਆਉਂਗੇ, ਇਸ ਲਈ ਮੈਂ ਚਿੱਠੀ ਛੱਡ ਕੇ ਜਾ ਰਹੀ ਹਾਂ। ਹੁਣ ਤੁਹਾਨੂੰ ਮੇਰੀ ਖਬਰ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈ। ਉਹ ਮੇਰਾ ਘਰ ਮੇਰੇ ਨਾਮ ਸੀ। ਜਦੋਂ ਤੁਹਾਡੇ ਪਿਤਾ ਜੀ ਨੂੰ ਪਹਿਲਾ ਹਾਰਟ ਅਟੈਕ ਆਇਆ ਤਾਂ ਉਹਨਾਂ ਨੂੰ ਅਹਿਸਾਸ ਹੋ ਗਿਆ ਸੀ ਉਹ ਜ਼ਿਆਦਾ ਸਮਾਂ ਤੱਕ ਜਿਉਂਦੇ ਨਹੀਂ ਰਹਿਣਗੇ। ਉਹਨਾਂ ਨੇ ਉਹ ਘਰ ਮੇਰੇ ਨਾਮ ਕਰ ਦਿੱਤਾ। ਜਦੋਂ ਮੈਂ ਤੁਹਾਡਾ ਘਰ ਛੱਡ ਕੇ ਆ ਰਹੀ ਸੀ ਤਾਂ ਘਰ ਦੀ ਪ੍ਰਾਪਰਟੀ ਦੇ ਪੇਪਰ ਮੈਂ ਆਪਣੇ ਨਾਲ ਲੈ ਕੇ ਆਈ ਸੀ, ਕਿਉਂਕਿ ਇਹ ਘਰ ਮੈਂ ਤੁਹਾਨੂੰ ਨਹੀਂ ਦੇਣਾ ਚਾਹੁੰਦੀ ਸੀ। ਜਦੋਂ ਮੇਰੇ ਬੱਚੇ ਮੈਨੂੰ ਬੇਗਾਨੀ ਕਰ ਸਕਦੇ ਹਨ ਤਾਂ ਫਿਰ ਮੈਂ ਆਪਣੀ ਪ੍ਰਾਪਰਟੀ ਉਹਨਾਂ ਨੂੰ ਕਿਉਂ ਦੇਵਾਂ? ਇਹ ਸਭ ਕੁਝ ਵੇਚ ਕੇ ਮੈਂ ਕਿੱਥੇ ਗਈ, ਇਹ ਜਾਣਨ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਕਿ ਮੈਂ ਕਿੱਥੇ ਰਹਿੰਦੀ ਹਾਂ। ਹੁਣ ਤੁਸੀਂ ਆਪਣੀ ਮਨਮਰਜ਼ੀ ਦੇ ਮਾਲਕ ਹੋ, ਜਿਵੇਂ ਜਿਉਣਾ ਚਾਹੁੰਦੇ ਹੋ ਆਪਣੀ ਜ਼ਿੰਦਗੀ ਜਿਉ ਸਕਦੇ ਹੋ। ਬਹੁਤ ਦਿਨਾਂ ਤੱਕ ਮੈਂ ਆਪਣੇ ਮਨ ਦੀ ਕਰ ਲਈ ਸੀ। ਹੁਣ ਤੁਸੀਂ ਆਪਣੀ ਮਨਮਰਜ਼ੀ ਕਰੋ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਆਪਣੀ ਮਾਂ ਦੀ ਚਿੱਠੀ ਪੜ੍ਹ ਕੇ ਅਰਜੀਤ ਕਹਿਣ ਲੱਗਿਆ, ਦਾਦੀ ਨੇ ਸਾਨੂੰ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦਿੱਤਾ। ਘਰ ਵੇਚਣ ਦਾ ਆਈਡੀਆ ਦਾਦੀ ਦਾ ਹੀ ਹੋਵੇਗਾ। ਸੂਰਜ, ਅਸੀਂ ਪੂਰੀ ਤਰ੍ਹਾਂ ਸੜਕ ਤੇ ਆ ਚੁੱਕੇ ਹਾਂ। ਇਹ ਸਾਰੀਆਂ ਗੱਲਾਂ ਜਦੋਂ ਜੀਵਿਕਾ ਤੇ ਮਿਤਾਲੀ ਨੇ ਸੁਣੀਆਂ ਤਾਂ ਉਹ ਆਪਣੇ ਕੀਤੇ ਤੇ ਪਛਤਾਵਾ ਕਰਨ ਲੱਗ ਗਈਆਂ, ਕਿਉਂਕਿ ਇਹ ਸਭ ਉਹਨਾਂ ਦਾ ਕੀਤਾ ਕਰਾਇਆ ਸੀ। ਸੋ ਦੋਸਤੋ, ਪੁਸ਼ਪਾ ਜੀ ਤੇ ਉਹਦੀ ਸੱਸ ਦਰਸ਼ਨਾ ਜੀ ਦੂਜੇ ਸ਼ਹਿਰ ਵਿੱਚ ਜਾ ਕੇ ਇੱਕ ਵਧੀਆ ਜਿਹੇ ਬਿਰਧ ਆਸ਼ਰਮ ਵਿੱਚ ਸ਼ਰਨ ਲੈ ਲੈਂਦੀਆਂ ਹਨ। ਹੁਣ ਪੁਸ਼ਪਾ ਜੀ ਦੇ ਜੀਵਨ ਦਾ ਮਕਸਦ ਬਜ਼ੁਰਗ ਲੋਕਾਂ ਦੀ ਸੇਵਾ ਕਰਨਾ ਸੀ। ਸੋ ਦੋਸਤੋ, ਜੇਕਰ ਨੂੰਹ ਚਾਹੇ ਤਾਂ ਆਪਣੇ ਘਰ ਨੂੰ ਇੱਕ ਪ੍ਰੇਮ ਦੇ ਧਾਗੇ ਵਿੱਚ ਪਰੋ ਕੇ ਹਮੇਸ਼ਾ ਦੇ ਲਈ ਸੰਭਾਲ ਕੇ ਰੱਖ ਸਕਦੀ ਹੈ। ਇਹ ਸਭ ਕੁਝ ਉਸ ਦੇ ਹੱਥ ਵਿੱਚ ਹੀ ਹੁੰਦਾ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਅਤੇ ਪੁਸ਼ਪਾ ਜੀ ਨੇ ਆਪਣੇ ਬੇਟਿਆਂ ਦੇ ਨਾਲ ਗਲਤ ਕੀਤਾ ਜਾਂ ਸਹੀ, ਅਤੇ ਉਸ ਦੇ ਬੇਟੇ ਤੇ ਨੂੰਹਾਂ ਨੇ ਜੋ ਆਪਣੀ ਮਾਂ ਤੇ ਦਾਦੀ ਨਾਲ ਕੀਤਾ ਉਹ ਗਲਤ ਸੀ ਜਾਂ ਸਹੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇਕਰ ਕਹਾਣੀ ਵਧੀਆ ਲੱਗੀ ਤਾਂ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਦਿਲਚਸਪ ਕਹਾਣੀਆਂ ਦਾ ਆਨੰਦ ਲੈ ਸਕੋ। ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।